ਆਹ ਫਿਰਦੀ ਵੀਰੇ ਰਾਣੀ ਮੱਖੀ, ਆਹ ਫਿਰਦੀ।
ਅੱਛਾ, ਠੀਕ ਹੈ। ਇਹ ਰਾਣੀ ਮੱਖੀ ਸਾਰੀ ਕੋਆਰਡੀਨੇਟ ਕਰਦੀ ਹੈ ਸਾਰੇ ਬਾਕਸ ਨੂੰ।
ਹਾਂ, ਸਾਰਾ ਇਹ ਕਰਦੀ ਆ, ਦੇਖ ਲਓ।
ਠੀਕ ਹੈ।
ਇਹ ਰਾਣੀ ਦੀ ਸਮੈਲ ਹੁੰਦੀ ਹੈ ਮੱਖੀ ਨੂੰ।
ਠੀਕ ਹੈ।
ਜਿਹੜੀ ਬਕਸੇ ਦੀ ਸਮੈਲ ਪੈ ਗਈ ਨਾ ਬਕਸੇ 'ਚ, ਉਸੇ 'ਚ ਹੀ ਆਊਗੀ ਰਾਣੀ ਮੱਖੀ।
100 ਬਾਕਸ ਤੇ ਕਿੰਨਾ ਖਰਚਾ ਆ ਜਾਊਗਾ?
100 ਬਕਸ ਤੇ 4 ਲੱਖ ਰੁਪਈਆ ਖਰਚਾ ਆ ਜਾਊਗਾ ਜੀ।
ਠੀਕ ਹੈ।
ਹਾਂ
ਤੇ ਉਹ ਇੱਕ ਸੀਜ਼ਨ ਦੇ ਵਿੱਚ ਹੀ?
ਹਾਂ, ਇੱਕ ਸੀਜ਼ਨ ਦੇ ਵਿੱਚ 100% ਮੇਰਾ ਵੀ ਪੂਰਾ ਕਰ ਦੂਗੀ।
ਹੋਰ ਬਾਕਸੇ ਦੇ ਮੱਖੀ ਇਹਦੇ ਵਿੱਚ ਨਹੀਂ ਆਉਂਦੀ?
ਇਹਦੇ 'ਚ ਨਹੀਂ ਆਉਂਦੀ ਜੀ, ਹੋਰ ਜੇ ਆਈ ਤਾਂ ਮਾਰ ਦੂਗੀ, ਬਾਹਰ 'ਚ ਮੱਖੀ ਬੈਠੀ ਹੁੰਦੀ ਹੈ ਨਾ, ਪਹਿਰੇਦਾਰ ਮੱਖੀ ਹੁੰਦੀ ਹੈ, ਉਹ ਮਾਰ ਦਿੰਦੀ ਹੈ।
ਅੱਛਾ, ਠੀਕ ਹੈ। ਹੂੰ
4 ਲੱਖ ਰੁਪਈਆ ਲਾਉਣਗੇ, 3.5 ਲੱਖ ਰੁਪਈਆ ਤਾਂ ਵੱਟਦੇ ਹੀ ਪਿਆ ਜੀ। 3 ਲੱਖ ਰੁਪਈਆ, 3.5 ਲੱਖ ਰੁਪਈਆ ਤਾਂ ਬਚ ਸਕਦਾ ਜੇ ਉਹਦੀ ਕਿਸਮਤ ਸਾਥ ਦੇਵੇ ਤਾਂ।
ਹੂੰ
ਸਰੋਂ ਚੋਂ ਸ਼ਹਿਦ ਕੱਢੋ, ਪੋਲਣ ਕੱਢੋ, ਪੋਲਣ ਵੀ ਵਿਕਦਾ ਇਹਦਾ, ਸ਼ਹਿਦ ਵੀ ਵਿਕਦਾ, ਠੀਕ ਆ।
ਹੂੰ
ਫਿਰ ਮੱਖੀ ਵਧਾਓ, ਮੱਖੀ ਵਧਾ ਕੇ ਜਿੰਨੀ ਕੁ ਆਪਾਂ ਰੱਖ ਸਕਦੇ ਉਨੀ ਕੁ ਰੱਖੋ, ਦੂਜੀ ਵੇਚ ਦਿਓ।
ਹੂੰ। ਪਤਾ ਲੱਗ ਜੇ ਵੀ ਯਾਰ ਮੈਂ ਸ਼ਹਿਦ ਖਰੀਦਿਆ ਬਾਜ਼ਾਰ ਚੋਂ, ਇਹਦੀ ਅਸਲ ਤੇ ਨਕਲ ਦੀ ਪਹਿਚਾਣ ਐਵੇਂ ਹੋ ਸਕਦੀ।
ਇਹ ਵੀਰੇ ਐਸੇ ਹੁੰਦੀ ਹੈ ਜਿਵੇਂ ਤਾਰ ਹੁੰਦੀ ਹੈ ਇੱਕ, ਆਪਾਂ ਜਿਵੇਂ ਤਾਰਾਂ ਤਾਂ ਲੈ ਕੇ ਜਾਂਦੇ ਆ, ਜਿਹੜੀ ਸਹੀ ਸ਼ਹਿਦ ਹੋਊਗਾ ਨਾ, ਉਹਦੀ ਤਾਰ ਟੁੱਟ ਕੇ ਤਾਂ ਨੂੰ ਚੜੂਗੀ।
ਹਾਂਜੀ ਹਾਂਜੀ ਹਾਂਜੀ।
ਬੜਾ ਮੋਹ ਇਹਦੇ ਨਾਲ, ਲੜ ਜੇ ਕੋਈ ਦੁੱਖ ਨਹੀਂਗਾ, ਜਿੰਨੀ ਮਰਜ਼ੀ ਲੜ ਜੇ, 100 ਲੜ ਜੇ, 50 ਲੜ ਜਾਣ, ਕੋਈ ਸੋਚ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਸਾਨੂੰ, ਨਾ ਕੋਈ ਘੇਰ ਚੜੇ, ਕੁਛ ਨਹੀਂ ਹੁੰਦਾ ਸਾਨੂੰ।
ਹੂੰ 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 ਹੂੰ
ਤਾਂ ਜੇ ਮੱਖੀ ਲੜਦੀ ਖੁਸ਼ੀ ਚੜ੍ਹਦੀ ਆ ਵੀ ਸਾਡੀ ਮੱਖੀ 'ਚ ਤੰਤ ਆ। ਕੁਦਰਤ ਨੇ ਜੀਅ ਬਣਾਇਆ ਵੀ ਬਹੁਤ ਸਿਆਣਾ ਬਣਿਆ ਵੀ ਆਪਣੇ ਘਰੇ ਵੜਦਾ, ਆਪਣੇ ਬਕਸੇ 'ਚ ਵੜਨਾ, ਦੂਜੇ ਨੂੰ ਵੜ ਨਹੀਂ ਦੇਣਾ।
ਹੂੰ ਹੂੰ ਹੂੰ
ਬਾਕੀ ਆਪਦੀ ਇਹਨੇ ਪੂਰੀ ਦੇਖਭਾਲ ਕਰਨੀ ਹੈ ਬਕਸੇ ਦੀ, ਬਕਸੇ ਦੀ ਵਿੱਚੋਂ ਸਫਾਈ ਵੀ ਕਰਨੀ ਹੈ।
ਹੂੰ।
ਘੱਟ ਤੋਂ ਘੱਟ 80 ਗੁਣ ਆ ਇਹਦੇ 'ਚ ਸ਼ਹਿਦ 'ਚ, ਤੇ 80 ਰੋਗ ਹੀ ਤੋੜਦਾ, ਜਿਹਦੇ 'ਚ ਗੁਣ ਹੋਣਗੇ ਉਹੀ ਤੋੜੂਗਾ ਨਾ।
ਠੀਕ ਹੈ। ਹੂੰ। ਬਿਲਕੁਲ ਸਹੀ ਗੱਲ ਹੈ।
ਇਹਦੀ ਘੱਟ ਤੋਂ ਘੱਟ ਵੀ ਆਪਾਂ 50 ਸਾਲ ਦੀ ਮਿਆਦ ਦੇ ਸਕਦੇ, 50 ਸਾਲ ਦੀ ਆਪਾਂ ਲਿਖ ਕੇ ਦਿੰਦੇ ਹਾਂ ਇਹ ਚੀਜ਼ ਦੀ।
ਠੀਕ ਹੈ। ਠੀਕ ਹੈ।
ਖਰਾਬ ਹੋ ਜੇ, ਜੰਮ ਜੇ, ਕੁਛ ਵੀ ਹੋ ਜੇ, ਇਹਨੂੰ ਆਪਾਂ ਗਰੰਟੀ ਦੇਵਾਂਗੇ।
50 ਸਾਲ ਵੀ ਐਂ ਪਿਆ ਰਹੇ ਭਲਾ ਦੀ।
ਹਾਂਜੀ ਹਾਂ, ਕੱਚ ਦੇ ਭਾਂਡੇ 'ਚ ਪਿਆ ਰਹੇ ਬਸ।
ਠੀਕ ਹੈ।
ਹਾਂਜੀ, ਮੈਂ 48 ਬਕਸਿਆਂ ਤੋਂ ਸਟਾਰਟ ਕੀਤਾ ਜੀ, 48 50 ਤੋਂ ਬਕਸੇ ਇੱਥੋਂ ਸਟਾਰਟ ਕੀਤਾ ਜੀ ਕੰਮ, ਤੇ ਹੁਣ ਆਪਣੇ ਕੋਲੇ ਬਕਸੇ ਚੰਗੇ ਆ, 1100 ਬਕਸਾ ਹੈਗਾ।
ਠੀਕ ਹੈ ਤੁਸੀਂ। ਠੀਕ ਹੈ। ਠੀਕ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮਿੱਟੀ, ਮੈਂ ਹਾਂ ਗੁਰਪ੍ਰਸਾਦ ਲਾਲੀ। ਲੈ ਕੇ ਹਾਜ਼ਰ ਹਾਂ ਮਿੱਟੀ ਦੇ ਪੁੱਤ ਪ੍ਰੋਗਰਾਮ, ਤੁਹਾਡਾ ਸਭ ਦਾ ਪਸੰਦੀਦਾ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਅਸੀਂ ਖੇਤੀਬਾੜੀ ਤੇ ਹੋਰ ਸਹਾਇਕ ਕਿੱਤੇ ਕਰਨ ਵਾਲੇ ਕਿਸਾਨਾਂ ਦੀ ਇੰਟਰਵਿਊਜ਼ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਅੱਜ ਦਾ ਸਾਡਾ ਵਿਸ਼ਾ ਹੋਵੇਗਾ ਮਧੂਮੱਖੀ ਪਾਲਣ ਨੂੰ ਲੈ ਕੇ ਕਿਵੇਂ ਕਿਸਾਨ ਇਸ ਵਿੱਚ ਕਾਮਯਾਬੀ ਹਾਸਲ ਕਰਦੇ ਨੇ। ਸਾਡੇ ਨਾਲ ਬੇਅੰਤ ਸਿੰਘ ਕਿਸਾਨ ਹੋਣਗੇ ਜਿਹੜੇ 20 ਸਾਲ ਦਾ ਤਜਰਬਾ ਰੱਖਦੇ ਨੇ ਸ਼ਹਿਦ ਦੀਆਂ ਮੱਖੀਆਂ ਪਾਲਣ ਦਾ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਕਰਦੇ ਉਹਨਾਂ ਦਾ ਸਵਾਗਤ, ਫਿਰ ਕਰਾਂਗੇ ਗੱਲਬਾਤ। ਅੱਛਾ ਬਾਈ, ਸ਼ਹਿਦ ਦੀਆਂ ਮੱਖੀਆਂ ਪਾਲਣਾ ਬਾਰੇ ਹਨਾ ਥੋੜਾ ਜਾਣਕਾਰੀ ਦਿਓ ਵੀ ਇਹ ਕਿਵੇਂ ਸ਼ੁਰੂਆਤ ਹੁੰਦੀ ਹੈ, ਕਿਵੇਂ ਤੁਹਾਨੂੰ ਆਈਡੀਆ ਆਇਆ, ਥੋੜਾ ਦੱਸੋ ਸਾਡੇ ਦਰਸ਼ਕ।
ਵੈਸੇ ਹੀ ਬਾਈ ਅਸੀਂ ਇੰਟਰਵਿਊ ਲਈ ਥੋੜ੍ਹੀ ਜੀ, ਉਦੋਂ ਖੇਤੀਬਾੜੀ 'ਚ ਇੱਥੇ ਸਿਖਾਉਂਦੇ ਸੀ, ਅਸੀਂ ਜਾ ਵੜੇ ਤੇ ਅਸੀਂ ਉੱਥੋਂ ਸਿੱਖਣ ਲੱਗ ਗਏ।
ਹੂੰ ਹੂੰ ਹੂੰ।
ਸਾਨੂੰ ਇਹ ਬਹੁਤ ਵਧੀਆ ਧੰਦਾ ਲੱਗਿਆ ਤੇ ਸਾਨੂੰ 21-22 ਸਾਲ ਹੋ ਗਏ ਕੰਮ ਕਰਦੇ ਨੂੰ, ਜ਼ਿਆਦਾ ਹੀ ਹੋ ਗਏ ਸ਼ਾਇਦ।
ਠੀਕ ਹੈ। ਹੂੰ
ਤੇ 2002 ਦੇ ਕੰਮ ਸਟਾਰਟ ਕੀਤਾ ਸੀਗਾ ਤੇ ਕੰਮ ਬਹੁਤ ਵਧੀਆ ਹੈ।
ਹੂੰ।
ਥੋੜ੍ਹਾ ਜਿਹਾ ਸਮਝਾਓ ਸਾਡੇ ਦਰਸ਼ਕਾਂ ਨੂੰ ਵੀ ਸ਼ਹਿਦ ਦੀ ਮੱਖੀ ਪਾਲਣ ਦਾ ਪ੍ਰੋਸੈਸ ਕੀ ਹੁੰਦਾ ਗਾ ਤੇ ਕਿਹੜੇ ਮੌਸਮ ਦੇ ਵਿੱਚ ਇਹਦੀ ਵਧੀਆ ਸ਼ੁਰੂਆਤ ਕੀਤੀ ਜਾ ਸਕਦੀ ਹੈ?
ਇਹਦੀ ਵਧੀਆ ਤਾਂ ਸਭਾ ਆਪਣਾ ਸਰੋਂ ਤੇ ਹੁੰਦੀ ਹੈ ਜੀ।
ਹੂੰ
ਸਿਆਲ ਦੇ ਵਿੱਚ ਬਹੁਤ ਵਧੀਆ ਹੁੰਦੀ ਆ, ਕਿਉਂਕਿ ਸਰੋਂ ਦਾ ਸ਼ਹਿਦ ਆ ਜਾਂਦਾ, ਫਿਰ ਛਪੈਦੇ ਟਾਹਲੀ ਦਾ ਆ ਜਾਂਦਾ, ਫਿਰ ਚਲੋ ਆਪਣਾ ਕੋਈ ਬਰਸੀਨ ਬਰਸੂਨ ਦਾ ਮਾੜਾ ਮੋਟਾ ਕੋਈ ਆ ਜਾਂਦਾ, ਤੇ ਵਧੀਆ ਚੱਲਦਾ ਕੰਮ ਸਰੋਂ ਤੇ, ਬਹੁਤ ਵਧੀਆ ਕੰਮ ਚੱਲਦਾ।
ਹੂੰ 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 ਠੀਕ ਹੈ। ਹੂੰ
ਬਾਕੀ ਹੁਣ ਬਾਜਰੇ ਦਾ ਚੱਲੀ ਜਾਂਦਾ, ਹੁਣ ਬਾਜਰੇ ਤੇ ਮੱਖੀ ਲਾਈ ਜਾਂਦੇ ਆ, ਤੇ ਬਾਜਰੇ ਤੇ ਆਵਾਂ ਮੱਖੀ ਵਧਾ ਲਿਆਵਾਂਗੇ, ਜਿੰਨੀ ਕੁ ਆਪਾਂ ਤੋਂ ਸਮਝਦੀ ਉਨੀ ਕੁ ਰੱਖ ਲਾਂਗੇ, ਦੂਜੀ ਆਪਾਂ ਵੇਚ ਦਿਆਂਗੇ ਜਿੰਨੀ ਕੁ ਵਧੀ।
ਹੂੰ ਠੀਕ ਹੈ। ਤੇ ਕਿੰਨੇ ਬਾਕਸਿਆਂ ਤੋਂ ਸ਼ੁਰੂਆਤ ਕੀਤੀ ਸੀਗੀ ਤੁਸੀਂ ਫਿਰ?
ਮੈਂ 48 ਬਕਸਿਆਂ ਤੋਂ ਸਟਾਰਟ ਕੀਤਾ ਜੀ।
ਠੀਕ ਹੈ।
48 50 ਤੋਂ ਬਕਸੇ ਇੱਥੋਂ ਸਟਾਰਟ ਕੀਤਾ ਜੀ ਕੰਮ, ਤੇ ਹੁਣ ਆਪਣੇ ਕੋਲੇ ਬਕਸੇ ਚੰਗੇ ਆ, 1100 ਬਕਸਾ ਹੈਗਾ।
ਠੀਕ ਹੈ। 1100 ਬਕਸਾ।
ਹਾਂ,
ਤੇ ਬਾਈ ਫਿਰ ਇਹ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ ਤੇ ਆਂਢੀ ਗੁਆਂਢੀ ਆਪਣੇ ਕਹਿ ਦਿੰਦੇ ਆ ਵੀ ਯਾਰ ਕੀ ਕੰਮ ਹੈ, ਕੀ ਲੋਕਾਂ ਦਾ ਰਿਵਾਰਡ ਕੀ ਸੀਗਾ ਜਿਹੜੇ?
ਐਂ ਤਾਂ ਫਿਰ ਆਂਦੇ ਹੀ ਰਹਿੰਦੇ ਆ ਨਾ, ਕੋਈ ਚੰਗਾ ਆਂਦਾ ਕੋਈ ਮਾੜਾ ਆਂਦਾ, ਚਲੋ ਜੇ ਜੀ ਸੋਚ ਆ ਉਹ ਜਾਂ ਕਹਿ ਦਿੰਦਾ, ਪਰ ਆਪਾਂ ਨੂੰ 100% ਚੰਗਾ ਹੀ ਆਖਿਆ ਕਿਸੇ ਨੇ, ਸਭ ਨੇ ਚੰਗਾ ਹੀ ਆਖਿਆ, ਕਿਉਂਕਿ ਆਪਦਾ ਖੇਤੀ ਧੰਦਾ ਨਾਲ ਦੇ ਖੇਤੀ ਕਰਦੇ ਆ, ਨਾਲ ਆਪਦਾ ਧੰਦਾ ਕਰੀ ਜਾਂਦੇ ਆ।
ਹੂੰ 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 ਠੀਕ ਹੈ।
ਇਹਦੇ ਨਾਲ ਬਹੁਤ ਵਧੀਆ ਆਪਦਾ ਚਲੋ ਢਾਂਚਾ ਚੱਲੀ ਜਾਂਦਾ ਗਾ, ਬੱਚਿਆਂ ਨੂੰ ਵੀ, ਆਪ ਨੂੰ ਵੀ, ਸਭ ਨੂੰ।
ਹੂੰ।
ਬਾਕੀ ਆਪਦੇ ਖੇਤੀਬਾੜੀ 'ਚ ਧਿਆਨ ਦਿੰਦੇ ਆ ਤੇ ਆਪਦਾ ਮੱਖੀ 'ਚ ਵੀ ਧਿਆਨ ਦਿੰਦੇ ਆ।
ਅੱਛਾ ਬਾਈ, ਇਹ ਸ਼ਹਿਦ ਦੀਆਂ ਮੱਖੀਆਂ ਬਾਰੇ ਬੜੀਆਂ ਮੈਂ ਜਾਣਕਾਰੀਆਂ ਸੁਣ ਰਿਹਾ ਸੀ ਇੱਕ ਦਿਨ ਬੈਠਾ, ਉਹ ਆਂਦੇ ਵੀ ਸ਼ਹਿਦ ਦੀ ਮੱਖੀ ਆਪ ਹੀ ਡਾਕਟਰ ਹੁੰਦੀ ਹੈ, ਕੀ ਗੱਲਬਾਤ ਹੈਗੀ ਆ?
ਇਹ ਵੀਰੇ ਡੰਗ ਲਾਉਂਦੀ ਨਾ ਜਦੋਂ, ਤਾਂ 100 ਬਿਮਾਰੀ ਦਾ ਕਟਿੰਗ ਹੁੰਦਾ ਇਹ 'ਚ, ਵਾਬੂ ਦਾ ਕਟਿੰਗ ਹੁੰਦਾ, ਬਹੁਤ ਦੱਸਦੇ ਵੀ ਕਟਿੰਗ ਹੁੰਦਾ ਇਹ 'ਚ।
ਹਾਂ, ਨਹੀਂ ਨਹੀਂ, ਵੀ ਮਤਲਬ ਜੇ ਇੱਕ ਸ਼ਹਿਦ ਦੀ ਮੱਖੀ ਕਹਿੰਦੇ ਬਿਮਾਰ ਹੋ ਜੇ ਤਾਂ ਉਹ ਦੂਜੀਆਂ ਮੱਖੀਆਂ ਉਹਨੂੰ ਠੀਕ ਕਰ ਦਿੰਦੀ ਆ, ਉਹ ਕਿਵੇਂ ਹੁੰਦਾ ਸਾਰਾ?
ਉਹ ਤਾਂ ਵੀਰੇ ਇਉਂ ਆ, ਠੀਕ ਤਾਂ ਉਹਨਾਂ ਨੇ ਕੀ ਕਰਨਾ, ਦਵਾਈ ਬੂਟੀ ਅਸੀਂ ਆਪ ਹੀ ਪਾਉਣੇ ਆ।
ਹੂੰ
ਦੇਸੀ ਦਵਾਈ ਹੁੰਦੀ ਆ, ਜਿਵੇਂ ਲਸਣ ਹੋ ਗਈ ਆ, ਹਲਦੀ ਹੋ ਗਈ, ਇਹਦੇ ਨੇ ਠੀਕ ਹੋ ਜਾਂਦੀ ਆ।
ਹੂੰ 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 ਠੀਕ ਹੈ।
ਜਾਂ ਇੱਕ ਬੀਟਾ ਕੂਲ ਵੱਜਦੀ ਆ, ਉਹ ਪਾ ਦਿੰਦੇ ਆ, ਹੋਰ ਨਹੀਂ ਕੁਛ ਪਾਉਂਦੇ।
ਠੀਕ ਹੈ।
ਹਾਂ,
ਅੱਛਾ, ਆਪਾਂ ਦਿਖਾਈਏ ਆਪਣੇ ਦਰਸ਼ਕਾਂ ਨੂੰ ਵੀ ਰਾਣੀ ਮੱਖੀ ਬਾਰੇ ਵੀ ਆਪਾਂ ਜਾਣਕਾਰੀ ਦੇਵਾਂਗੇ।
ਰਾਣੀ ਮੱਖੀ ਵੀਰੇ ਐਸੀ ਹੁੰਦੀ ਆ, ਰਾਣੀ ਮੱਖੀ ਆਪਾਂ ਤਿਆਰ ਕਰਾਉਣੇ ਆ, 15 ਦਿਨਾਂ 'ਚ 16 ਦਿਨਾਂ 'ਚ ਮੱਖੀ ਤਿਆਰ ਹੋ ਜਾਂਦੀ ਆ।
ਹੂੰ ਹੂੰ
ਫਿਰ ਉਹ 4 ਕੁ ਦਿਨਾਂ 'ਚ ਮੇਟ ਹੋ ਜਾਂਦੀ ਆ, 20 ਕੁ ਦਿਨਾਂ 'ਚ ਉਹ ਆਂਡਾ ਲਾਉਣ ਲੱਗ ਜਾਂਦੀ ਆ।
ਹੂੰ ਅੱਛਾ, ਠੀਕ ਹੈ।
ਉਹ ਤੋਂ ਫਿਰ ਆਪਾਂ ਜੋ ਬਕਸਾ ਜਦੋਂ ਡਬਲ ਕਰਨਾ ਹੋਵੇ, ਉੱਪਰ ਸੁਫਰ ਲਾ ਦਿੰਦੇ ਆ, ਉੱਪਰ ਵੀ ਛੱਤੇ ਕਰ ਦਿੰਦੇ ਆ, ਨੀਚੇ ਵੀ ਛੱਤੇ ਕਰ ਦਿੰਦੇ ਆ।
ਹੂੰ ਹੂੰ
ਜਿਹੜੇ ਉੱਪਰਲੇ ਛੱਤੇ ਉਹ ਚੱਕ ਕੇ ਤੇ 4 ਕਿਲੋ 5 ਕਿਲੋਮੀਟਰ ਬਾਅਦ ਬਕਸਾ ਪਾਸੇ ਲੈ ਜਾਂਦੇ ਆ।
ਹੂੰ
ਉੱਥੋਂ ਫਿਰ ਉਹ ਮੱਖੀ ਦਾ ਆਪਦਾ ਧਿਆਨ ਉੱਥੋਂ ਥਾਂ ਪੱਟਿਆ ਜਾਂਦਾ ਤੇ ਉੱਥੋਂ ਰਾਣੀ ਪੈਦਾ ਕਰਾ ਕੇ ਤੇ ਆਪਦਾ ਨਵੀਂ ਰਾਣੀ ਪੈਦਾ ਕਰਾ ਲੈਂਦੇ ਆ, ਉਹ ਬਕਸੇ ਵੱਧਦੇ ਆ।
ਹੂੰ ਠੀਕ ਹੈ, ਆਪਾਂ ਦਿਖਾਈਏ ਹੈ ਨਾ ਦਰਸ਼ਕਾਂ ਨੂੰ। ਆਜੋ ਆਪਾਂ ਚੱਲਦੇ ਵੀ ਆ। ਕੈਪ ਲੈਣੇ ਜ਼ਰੂਰੀ ਆ ਬਾਈ, ਮੱਖੀ ਨਾਲ ਲੜ ਜੇ ਕੋਈ?
ਕੈਪ ਆਇਆ ਨਾ ਅੱਖ ਮੁੱਖ ਤੇ ਨਾ ਲੜ ਜੇ, ਹੋਰ ਤਾਂ ਕੋਈ ਚੱਕਰ ਨਹੀਂ ਹੁੰਦੀ, ਜ਼ਰੂਰੀ ਹੁੰਦੇ ਆ ਇਹ।
ਹਾਂ, ਆਪਾਂ ਲੈ ਲੈਨੇ ਆ ਉੱਪਰ ਹਨਾ, ਤੇ ਫਿਰ ਆਪਾਂ ਦਿਖਾਉਣੇ ਆਪਣੇ ਦਰਸ਼ਕਾਂ ਨੂੰ।
ਹਾਂ ਹਾਂ, ਇਹ ਕਿਉਂਕਿ ਅੱਖ ਮੂੰਹ 'ਚ ਜਾਂ ਲੜ ਗਈ ਤਾਂ ਫਿਰ ਥੋੜਾ ਜਿਹਾ ਨੁਕਸਾਨ ਕਰਦੀ ਆ ਅੱਖ 'ਚ, ਸੋਜ ਹੋ ਜਾਂਦੀ ਆ।
ਹਾਂ, ਤੇ ਠੀਕ ਹੈ, ਤੁਸੀਂ ਥੋੜਾ ਦਿਖਾਓ ਸਾਡੇ ਦਰਸ਼ਕਾਂ ਨੂੰ, ਇੱਕ ਬਾਕਸ ਖੋਲ੍ਹਦੇ ਆਪਾਂ।
ਹਾਂ, ਖੋਲੀ ਬੇਟਾ ਬਾਕਸ।
ਹਾਂਜੀ।
ਇਹਦਾ ਵੀਰੇ ਆਹ ਛੱਤਾ ਹੁੰਦਾ, ਇਹਦੇ ਵਿੱਚ ਹੀ ਰਾਣੀ ਮੱਖੀ ਹੁੰਦੀ ਆ।
ਹਾਂ, ਅੱਛਾ, ਠੀਕ ਹੈ। ਇਹ ਹੁਣ ਠੀਕ ਹੈ, ਇਹ ਜਿਹੜੀ ਬਾਈ ਹੁਣ
ਇਹਦੇ ਤੇ ਮੱਖੀ ਨੇ ਸਾਰੀ ਨੇ ਤਿਆਰ ਹੋਣਾ। ਇਹਦੇ ਵਿੱਚ ਆਂਡਾ ਲਾਉਂਦੀ ਆ, ਜਿਹੜੇ ਆਪਾਂ ਬੋਲ ਗਿਆ ਨੀ, ਵਿੱਚ ਆਂਡਾ ਲਾਉਂਦੀ ਆ।
ਹਾਂਜੀ,
ਇੱਕ ਛੱਤੇ ਦੇ ਵਿੱਚ ਇਹ ਘੱਟ ਤੋਂ ਘੱਟ 1000-1200 ਅੰਡਾ ਲਾ ਦਿੰਦੀ ਆ।
ਮਤਲਬ ਆ ਜਿਹੜਾ ਬਾਕਸ ਹੈਗਾ ਇੱਕ, ਇਹਨੂੰ ਫਰੇਮ ਕਹਿੰਦੇ ਆ ਬਾਈ?
ਹਾਂ, ਫਰੇਮ ਆਉਂਦੇ ਜੀ ਇਹਨੂੰ।
ਫਰੇਮ ਕਹਿੰਦੇ। ਇੱਕ ਬਾਕਸ ਦੇ ਵਿੱਚ ਕਿੰਨੇ ਫਰੇਮ ਹੁੰਦੇ ਆ?
ਹਾਂ, 10 ਫਰੇਮ ਹੁੰਦੇ ਆ ਜੀ ਇੱਕ 9 ਵੀ ਪਾ ਲੈਂਦੇ, 10 ਵੀ ਪਾ ਲੈਂਦੇ ਜੀ ਆਪਾਂ।
10 ਫਰੇਮ। ਠੀਕ ਹੈ। ਇਹਨਾਂ ਵਿੱਚੋਂ ਫਿਰ ਆਪਾਂ ਜੇ ਰਾਣੀ ਮੱਖੀ ਦੀ ਪਹਿਚਾਣ ਕਰਨੀ ਕਿਵੇਂ ਹੁੰਦੀ ਹੈ ਵੀ ਇਹ?
ਹਾਂਜੀ, ਉਹ ਕਰਾ ਦਿੰਦੇ ਆ ਤੁਹਾਨੂੰ ਰਾਣੀ ਮੱਖੀ ਦੀ।
ਠੀਕ ਹੈ, ਆਪਾਂ ਦਿਖਾਉਣਾ ਦਰਸ਼ਕਾਂ ਨੂੰ ਜ਼ਰੂਰੀ ਇਹ ਵੀ ਰਾਣੀ ਮੱਖੀ ਬਾਰੇ।
ਹਾਂ।
ਉਹ ਫਿਰ ਕੀ ਬਾਈ ਉਹਦਾ ਕੀ ਮਹੱਤਵ ਹੁੰਦਾ, ਵੀ ਉਹਦਾ ਮੇਨ ਰੋਲ ਹੁੰਦਾ?
ਉਹ ਵੀਰੇ ਮੱਖੀ ਮੇਨ ਉਹੀ ਹੁੰਦੀ ਹੈ ਨਾ ਬਕਸੇ ਦੀ ਮੱਖੀ, ਰਾਣੀ ਮੇਨ ਉਹੀ ਹੁੰਦੀ ਆ।
ਠੀਕ ਹੈ,
ਹਾਂ, ਉਸੇ ਨੇ ਅੰਡਾ ਲਾਉਣਾ, ਉਸੇ ਨੇ ਸਾਰਾ ਕੁਝ ਕਰਨਾ।
ਠੀਕ ਹੈ।
ਹਾਂ,
ਇਹ ਬਾਈ ਜਦੋਂ ਮੰਨ ਲਓ ਇੱਕ ਬਾਕਸ ਦੇ ਵਿੱਚੋਂ ਕਿੰਨਾ shahed ਤਿਆਰ ਹੋ ਜਾਂਦਾ ਕਦੋਂ ਫਿਰ?
4 ਤੋਂ 5 ਕਿਲੋ ਹੁੰਦਾ ਜੀ ਇੱਕ ਬਾਕਸ ਦੇ ਵਿੱਚੋਂ।
ਠੀਕ ਹੈ। ਇਹ ਹੁਣ shahed ਫਿਰ ਜਦੋਂ ਇਕੱਠਾ ਕਰੀ ਜਾਂਦੀ ਹੈ, ਫਿਰ ਜਦੋਂ ਇਹਦਾ ਸੀਜ਼ਨ ਆਉਂਦਾ ਤੁਸੀਂ ਉਦੋਂ ਹੀ ਉਹ ਕਰਦੇ ਆ ਬਾਈ?
ਹਾਂ, ਸਰੋਂ ਦੇ ਸੀਜ਼ਨ 'ਚ ਅਸੀਂ shahed ਕੱਢਦੇ ਹਾਂ ਜੀ।
ਠੀਕ ਹੈ।
ਹਾਂ, ਜਾਂ ਬੇਰੀ ਦੇ ਵੀ ਨਿਕਲ ਜਾਂਦਾ।
ਹਾਂਜੀ।
ਅੱਗੇ ਬੇਰੀ ਦੇ ਤਾਂ ਬਹੁਤ ਨਿਕਲਦਾ ਸੀਗਾ, ਹੁਣ ਬੇਰੀ ਦੇ ਘੱਟ ਨਿਕਲਦਾ ਬਾਈ ਯਾਰ।
ਠੀਕ ਹੈ, ਠੀਕ ਹੈ।
ਹਾਂ, ਕਿਉਂਕਿ ਬੇਰੀਆਂ ਲੋਕਾਂ ਨੇ ਪੱਟ ਪੁੱਟਤੀਆਂ, ਬੇਰੀ ਬਹੁਤ ਜ਼ਿਆਦਾ ਘੱਟ ਰਹਿ ਗਈ।
ਹੂੰ।
ਆਹ ਫਿਰਦੀ ਰਾਣੀ ਮੱਖੀ,
ਹਾਂਜੀ, ਮੈਂ ਆਪਣੇ ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜ੍ਹਾ ਨਜ਼ਦੀਕ ਆ ਜੇ।
ਆਹ ਫਿਰਦੀ ਵੀਰੇ ਰਾਣੀ ਮੱਖੀ, ਆਹ ਫਿਰਦੀ।
ਅੱਛਾ, ਠੀਕ ਹੈ। ਇਹ ਰਾਣੀ ਮੱਖੀ ਸਾਰੀ ਕੋਆਰਡੀਨੇਟ ਕਰਦੀ ਹੈ ਸਾਰੇ ਬਾਕਸ ਨੂੰ।
ਹਾਂ, ਸਾਰਾ ਇਹੀ ਕਰਦੀ ਆ, ਦੇਖ ਲਓ।
ਠੀਕ ਹੈ। ਇਹ ਬਾਈ ਜਿਵੇਂ ਮਤਲਬ ਬਈ ਇੱਕ ਬਾਕਸ ਵਾਲੀ ਮੱਖੀ ਉਸੇ ਦੇ ਵਿੱਚ ਹੀ ਆਉਂਦੀ ਹੈ ਕਿ ਚੇਂਜ ਵੀ?
ਇਹ ਉਸੇ 'ਚ ਹੀ ਆਉਂਦੀ ਹੈ ਜਿਹੜੀ ਇਹ ਰਾਣੀ ਦੀ ਸਮੈਲ ਹੁੰਦੀ ਹੈ ਮੱਖੀ ਨੂੰ।
ਠੀਕ ਹੈ,
ਜਿਹੜੀ ਬਕਸੇ ਦੀ ਸਮੈਲ ਪੈ ਗਈ ਨਾ ਬਕਸੇ 'ਚ, ਉਸੇ 'ਚ ਹੀ ਆਊਗੀ ਰਾਣੀ ਮੱਖੀ।
ਠੀਕ ਹੈ।
ਹਾਂਜੀ,
ਵੀ ਜੇ ਮਤਲਬ ਹੋਰ ਬਾਕਸ ਦੇ ਮੱਖੀ ਇਹਦੇ ਵਿੱਚ ਨਹੀਂ ਆਉਂਦੀ।
ਇਹਦੇ 'ਚ ਨਹੀਂ ਆਉਂਦੀ ਜੀ। ਹੋਰ ਜੇ ਆਈ ਤਾਂ ਮਾਰ ਦੂਗੀ, ਬਾਹਰ 'ਚ ਮੱਖੀ ਬੈਠੀ ਹੁੰਦੀ ਹੈ ਨਾ, ਪਹਿਰੇਦਾਰ ਮੱਖੀ ਹੁੰਦੀ ਹੈ, ਉਹ ਮਾਰ ਦਿੰਦੀ ਆ।
ਅੱਛਾ, ਠੀਕ ਹੈ, ਠੀਕ ਹੈ। ਇਹ ਵੀ ਇੱਕ ਬੜਾ ਹਨਾ ਕੁਦਰਤ ਨੇ ਵੇਖੋ ਕਿੰਨਾ ਵਧੀਆ ਜੀਵ ਬਣਾਇਆ ਹੈਗਾ।
ਹਾਂ।
ਇਹਦੇ ਬਾਰੇ ਬਾਈ ਜਦੋਂ ਆਪਾਂ ਤੁਸੀਂ ਸਰਚ ਕਰਦੇ ਹੈਗੇ ਆ, ਤੁਹਾਨੂੰ ਲੋਕ ਫਿਰ ਕੀ ਕਹਿੰਦੇ ਆ ਰਿਵਰਟ shahed ਬਾਰੇ ਜਾਂ ਕਿਵੇਂ ਸਾਰਾ ਹੁੰਦਾ ਉਹ shahed ਦੀ ਪਹਿਚਾਣ?
ਹਾਂਜੀ, ਕਈ ਵਾਰੀ ਲੋਕ ਕਹਿ ਦਿੰਦੇ ਆ ਇਹ 'ਚ ਖੰਡ ਤਾਂ ਨਹੀਂ ਮਿਲਾਈ, ਇਹਦੇ 'ਚ ਐਂ ਨਹੀਂ ਮਿਲਾਈ।
ਹਾਂਜੀ,
ਜਿਹੜੀ ਖੰਡ ਆ ਨਾ ਵੀਰੇ, ਖੰਡ ਦਾ shahed ਨਹੀਂ ਬਣਦਾ।
ਹਾਂਜੀ। ਠੀਕ ਹੈ।
ਉਹ ਤਾਂ ਇੱਕ ਫੀਡ, ਜਦੋਂ ਆਕਸੀਜਨ ਹੁੰਦਾ ਨਾ, ਆਪਾਂ ਇੱਕ ਫੀਡ ਦਿੰਨੇ ਆ।
ਹਾਂਜੀ। ਠੀਕ ਹੈ। ਆ ਉਤਾਰ ਦਈਏ ਬਸ ਆਪਾਂ ਹੁਣ ਆਪਾਂ।
ਫੀਡ, ਹਾਂ, ਤਾਰ ਦੇ ਆਪਾਂ ਫੀਡ ਦਿੰਨੇ ਆ ਜੀ।
ਹਾਂਜੀ।
ਫੀਡ ਤੌਰ ਤੇ ਹੀ ਇਹ ਸਮਝ ਲਓ ਵੀ ਤੁਸੀਂ ਮੱਖੀ ਪਲੀ ਜਾਂਦੀ ਆ।
ਹੂੰ। ਠੀਕ ਹੈ।
2 ਮਹੀਨੇ ਆਪਾਂ ਨੂੰ ਫੀਡ ਦੇਣੀ ਪੈਂਦੀ ਆ।
ਅੱਛਾ।
ਯਾਨੀ ਕਿ ਹੁਣ ਆਪਾਂ ਫੀਡ ਦੇਈ ਜਾਂਦੇ ਆ, ਬਾਜਰੇ ਤੇ ਫੀਡ ਦੇਵਾਂਗੇ, ਜਿੰਨੀ ਬਾਜਰੇ ਤੇ ਫੀਡ ਦੇਵਾਂਗੇ ਉਨੀ ਮੱਖੀ ਵਧੂਗੀ।
ਹਾਂਜੀ। ਠੀਕ ਹੈ।
ਹਾਂ,
ਅੱਛਾ, ਜਦੋਂ ਇਹ ਬਾਕਸ ਤੁਸੀਂ ਹਨਾ ਫੁੱਲ ਦਾ ਸੀਜ਼ਨ ਹੈ ਨਹੀਂ ਹੁਣ, ਡੇਕ ਥੱਲੇ ਖੜੇ ਆਪਾਂ ਹਨਾ, ਤੇ ਫਿਰ ਜਦੋਂ ਇਹਦੇ ਫੁੱਲ ਖਤਮ ਹੋ ਜਾਂਦੇ ਫਿਰ ਕੀ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਫਿਰ ਇਹਨੂੰ ਅਸੀਂ ਲੈ ਜਾਂਦੇ ਆ ਇੱਧਰ ਆਪਣਾ ਸੁਲਤਾਨਪੁਰ ਲੋਧੀ ਜੀ, ਉੱਥੇ ਮੱਕੀ ਸਟਾਰਟ ਹੋ ਜਾਂਦੀ ਆ।
ਅੱਛਾ, ਠੀਕ, ਠੀਕ ਹੈ।
ਮੱਕੀ ਦੇ ਪੋਲਣ ਆਈ ਜਾਂਦਾ, ਅਸੀਂ ਥੋੜ੍ਹੀ ਥੋੜ੍ਹੀ ਫੀਡ ਪਾਈ ਜਾਂਦੇ ਆ, ਉਹਦੇ ਨਾਲ ਮੱਖੀ ਵਧੀ ਜਾਂਦੀ ਆ।
ਹਾਂਜੀ। ਹੂੰ।
ਕੋਈ ਬਰਸੀਨ ਮਿਲ ਜਾਂਦਾ ਥੋੜ੍ਹਾ ਘਣਾ, ਉੱਥੋਂ ਫੀਡ ਆਉਣ ਲੱਗ ਜਾਂਦੀ ਆ, ਉਦੋਂ ਬੰਦ ਕਰ ਦਿੰਦੇ ਆ ਖੰਡ ਪਾਉਣੀ।
ਠੀਕ ਹੈ। ਹੂੰ। ਮਤਲਬ ਐਂ ਤੁਰਿਆ ਫਿਰਦਾ ਰਿਹਾ।
ਬਸ ਐਂ ਸਾਲ ਦੇ ਵਿੱਚ ਤੁਰੇ ਹੀ ਫਿਰਦੇ ਆ ਜੀ।
ਹੂੰ।
ਬਸ ਮਹੀਨਾ ਕਿਤੇ ਬਹਿ ਕੇ, ਕਿਤੇ 1.5 ਮਹੀਨਾ ਬਹਿ ਕੇ, ਕਿਤੇ 2 ਬਹਿ ਕੇ, ਬਸ ਇਸ ਤਰ੍ਹਾਂ।
ਹੂੰ।
ਸਾਧਨ ਆਪਣੇ ਕੋਲ ਢੋਣ ਵਾਲਾ ਆਪਦਾ, ਆਪਾਂ ਆਪ ਹੀ ਢੋਣਾ, ਆਪ ਹੀ ਕਰਨਾ ਸਾਰਾ ਕੁਛ।
ਹੂੰ।
ਲਿਜਾਣਾ ਪੈਂਦਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ।
ਹਾਂ, ਹੁਣ ਲਈ ਜਾਂਦੇ ਆ।
ਹੂੰ।
ਹੁਣ ਤਾਂ 8 5-6 ਗੇੜੇ ਲੈ ਗਏ ਆ, 3-4 ਗੇੜੇ ਰਹਿ ਗਏ, ਬਸ ਲੈ ਜਾਂਗੇ।
ਠੀਕ ਹੈ।
ਹਾਂਜੀ।
ਤੇ ਬਾਈ ਜਦੋਂ ਤੁਸੀਂ ਇਹ ਲਿਜਾਂਦੇ ਆ ਫਿਰ ਉਦੋਂ ਕੋਈ ਸਮੱਸਿਆ ਤਾਂ ਨਹੀਂ ਆਉਂਦੀ ਹੈਗੀ?
ਨਹੀਂ ਜੀ, ਕੋਈ ਸਮੱਸਿਆ ਨਹੀਂ ਆਉਂਦੀ ਰਾਹ 'ਚ।
ਠੀਕ ਹੈ।
ਅਸੀਂ ਸ਼ਾਮ ਨੂੰ ਇੱਥੋਂ ਤੋਰਦੇ ਆ, 7-8 ਵਜੇ ਤੋਰਦੇ ਆ ਤੇ ਹੈਗਾ 500 ਕਿਲੋਮੀਟਰ ਵਾਟ ਲੈ ਕੇ ਜਾਂਦੇ ਆ ਤੇ ਸਵੇਰ 5:30 ਵਜੇ ਨੂੰ, 6 ਵਜੇ ਨੂੰ ਪਹੁੰਚ ਜਾਂਦੇ ਆ।
ਹੂੰ। ਹੂੰ। ਅੱਛਾ, ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਸਮਝਾਓ ਵੀ ਇੱਕ ਬੰਦੇ ਨੇ ਸ਼ੁਰੂ ਕਰਨਾ ਸ਼ਹਿਦ ਦੀ ਮੱਖੀ ਦਾ ਕੰਮ।
ਹਾਂ,
ਬਹੁਤ ਸਾਰੇ ਲੋਕ ਮੈਂ ਦੇਖ ਰਿਹਾ ਸੀਗਾ ਵੀ ਅੱਜ ਦੇ ਸਮੇਂ ਆਪਦੇ ਸਹਾਇਕ ਕਿੱਤਿਆਂ ਨੂੰ ਲੱਭ ਰਹੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਹਰ ਬੰਦਾ ਕੋਲੇ ਫੋਨ ਆ, ਉਹ ਸਰਚ ਕਰ ਰਿਹਾ ਹੁੰਦਾ ਵੀ ਮੈਂ ਕੀ ਕੰਮ ਸ਼ੁਰੂ ਕਰਾਂ, ਤਾਂ ਉਹਦੇ ਕੋਲੇ ਕਿਤੇ ਨਾ ਕਿਤੇ ਇਹ ਇੰਟਰਵਿਊਜ਼ ਜਾਂ ਕਿਤੇ ਵੀ ਪਹੁੰਚ ਜਾਂਦੀ ਹੈ, ਹਨਾ?
ਹੂੰ ਹੂੰ।
ਤਾਂ ਉਹਨੂੰ ਐਕਸਪਲੇਨ ਕਰ ਦਿਓ ਆਪਣੀ ਸ਼ੁੱਧ ਪੰਜਾਬੀ ਭਾਸ਼ਾ 'ਚ ਵੀ ਭਾਈ ਤੇਰੇ ਕੋਲ ਆਹ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਹੈਗੀਆਂ।
ਇਹੀ ਹੈ ਵੀਰੇ ਵੀ ਇੱਕ ਤਾਂ ਘੱਟ ਤੋਂ ਘੱਟ ਉਹਦੇ ਕੋਲ 100 ਬਕਸਾ ਹੋਣਾ ਚਾਹੀਦਾ ਸ਼ਾਇਦ ਦਾ, ਮੱਖੀ ਦਾ।
ਹਾਂ, ਹਾਂਜੀ।
ਮੱਖੀ ਦਾ 100 ਬਕਸਾ ਹੋਣਾ ਚਾਹੀਦਾ, ਇੱਕ ਜਾਣਕਾਰ ਬੰਦਾ ਹੋਣਾ ਚਾਹੀਦਾ।
ਹੂੰ।
ਜਾਣਕਾਰ ਬੰਦਾ ਹੋਊਗਾ ਤੇ ਉਹਦੇ ਨਾਲ ਆਪਣਾ ਉਹਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ।
ਹੂੰ।
ਫਿਰ 100 ਬਕਸੇ 'ਚ ਇੱਕ ਬੰਦਾ ਹੀ ਬਹੁਤ ਹੈ ਜਾਣਕਾਰ, ਇੱਕ ਬੰਦਾ ਹੀ ਉਹਨੂੰ ਪੂਰੀ ਪ੍ਰਾਇੋਰਟੀ, ਯਾਨੀ ਕਿ ਸੀਜ਼ਨ ਦੇ ਸਰੋਂ ਦੇ ਸੀਜ਼ਨ ਦੇ ਵਿੱਚ ਇਹ ਪੈਸੇ ਪੂਰੇ ਕਰ ਜੂਗੀ 100 ਬਕਸੇ ਦੇ, ਜੇ ਉਹਦੀ ਕਿਸਮਤ ਨੇ ਚਾਹਿਆ ਤਾਂ।
ਠੀਕ ਹੈ। ਹੂੰ। 100 ਬਾਕਸ ਤੇ ਕਿੰਨਾ ਖਰਚਾ ਆ ਜਾਊਗਾ?
100 ਬਕਸ ਤੇ 4 ਲੱਖ ਰੁਪਈਆ ਖਰਚਾ ਆ ਜੂਗਾ ਜੀ।
ਠੀਕ ਹੈ।
ਹਾਂ
ਤੇ ਉਹ ਇੱਕ ਸੀਜ਼ਨ ਦੇ ਵਿੱਚ ਹੀ?
ਹਾਂ, ਇੱਕ ਸੀਜ਼ਨ ਦੇ ਵਿੱਚ 100% ਮੇਰਾ ਵੀ ਪੂਰਾ ਕਰ ਜੂਗੀ।
ਠੀਕ ਹੈ। ਉਹ ਸਾਡੇ ਦਰਸ਼ਕਾਂ ਨੂੰ ਦੱਸੋ ਨਾ ਵੀ ਤੁਸੀਂ ਭਾਈ ਇੰਨੇ ਪੈਸੇ ਲਾਓਗੇ ਤਾਂ ਇੰਨੇ ਪੈਸੇ ਤੁਹਾਡੇ ਪੂਰੇ।
4 ਲੱਖ ਰੁਪਈਆ ਲਾਉਣਗੇ, 3.5 ਲੱਖ ਰੁਪਈਆ ਤਾਂ ਵੱਟਦੇ ਹੀ ਪਿਆ ਜੀ। 3 ਲੱਖ ਰੁਪਈਆ, 3.5 ਲੱਖ ਰੁਪਈਆ ਤਾਂ ਬਚ ਸਕਦਾ ਜੇ ਉਹਦੀ ਕਿਸਮਤ ਸਾਥ ਦੇਵੇ ਤਾਂ।
ਹੂੰ। ਠੀਕ ਹੈ।
ਹੁਣ ਐਵੇਂ ਕਹਿ ਦਈਏ ਵੀ ਉਹ 4 ਲੱਖ ਵਟਿਆ ਜਾਊ, 5 ਵਟਿਆ ਜਾਊਗਾ, ਵੀ ਕੁਦਰਤੀ ਕਦੇ ਮੰਦਾ ਵੀ ਆ ਜਾਂਦਾ।
ਹੂੰ। ਹੂੰ।
ਠੀਕ ਹੈ ਨਾ ਗੱਲ, ਆਪਾਂ ਪੈਸੇ ਲਵਾ ਦਈਏ ਅਗਲੇ ਦੇ, ਪੈਸੇ ਅਗਲੇ ਦੇ ਪੂਰੇ ਨਾ ਹੋਣ, ਫਿਰ ਔਖਾ ਹੋ ਜਾਂਦਾ ਇਸ ਚੀਜ਼ 'ਚ।
ਹੂੰ। ਬਿਲਕੁਲ।
ਹਾਂ,
ਅੱਛਾ ਬਾਈ, ਇਹ ਫਿਰ ਸਾਰਾ ਧਿਆਨ ਕੀ ਰੱਖਦੇ ਆ ਤੁਸੀਂ? ਜਿਵੇਂ ਇੱਕ ਤਾਂ ਤੁਸੀਂ ਕਿਹਾ ਵੀ ਜਦੋਂ ਹਨਾ ਇੱਥੇ ਸੀਜ਼ਨ ਨਹੀਂ ਹੈਗਾ ਫੁੱਲਾਂ ਦਾ, ਕਿਉਂਕਿ ਫੁੱਲਾਂ ਤੋਂ ਹੀ ਇਹਨੇ ਸ਼ਹਿਦ ਤਿਆਰ ਕਰ।
ਅਸੀਂ ਬਾਈ ਜੀ ਇਹ ਧਿਆਨ ਰੱਖਦੇ ਹਾਂ, ਇੱਕ ਤਾਂ ਪੋਲਨ ਦਾ ਧਿਆਨ ਰੱਖਦੇ ਹਾਂ, ਤਾਂ ਪੋਲਨ ਆਉਣਾ ਜ਼ਰੂਰੀ ਹੈ ਮੱਖੀ ਨੂੰ।
ਹੂੰ।
ਠੀਕ ਆ, ਪੋਲਨ ਤੋਂ ਰਾਣੀ ਮੱਖੀ ਖਾ ਕੇ ਆਂਡਾ ਵਧੰਦੀ ਆ।
ਪੋਲਣ ਕੀ ਹੁੰਦਾ ਉਹ ਦੱਸੋ। ਠੀਕ ਹੈ।
ਹਾਂ, ਉਹ ਜ਼ਰੂਰੀ ਆ। ਬਾਕੀ ਸ਼ਹਿਦ ਫੀਡ ਬਹੁਤ ਜ਼ਰੂਰੀ ਆ ਇਹਦੇ ਵਾਸਤੇ, ਉਹ ਦੇਖਣਾ।
ਹੂੰ।
ਇੱਕ ਗਰਮੀ 'ਚ ਛਾਂ ਬਹੁਤ ਜ਼ਰੂਰੀ ਆ।
ਠੀਕ ਹੈ।
ਗਰਮੀ 'ਚ ਬੋਰੀਆਂ ਗਿੱਲੀਆਂ ਵੀ ਕਰਨੀਆਂ ਪੈਂਦੀਆਂ ਸਾਨੂੰ, ਗਰਮੈਸ਼ ਬਣ ਜਾਂਦੀ ਆ।
ਠੀਕ ਹੈ। ਹੂੰ।
ਠੀਕ ਆ ਕਿ ਨਹੀਂ?
ਤੇ ਇਹ ਜਿਹੜੀ ਇਹ ਇੱਕ ਮੱਖੀ ਆ ਬਾਈ, ਕਿੰਨੀ ਕਿੰਨੀ ਵਾਟ ਤੱਕ ਜਾਂਦੀ ਹੈਗੀ?
ਇਹ 2 ਕਿਲੋਮੀਟਰ ਵਾਟ ਇੱਧਰ ਜਾਂਦੀ ਹੈ ਜੀ, 2 ਕੁ ਇੱਧਰ ਜਾਂਦੀ ਹੈ, 2 ਦਾ ਕਰ ਹੀ ਦਿੰਦੀ ਹੈ, 2 2 ਤਾਂ 2 ਕੁ ਤੱਕ ਤਾਂ ਅਸੀਂ ਦੇਖੀ ਆ, ਤੂੰ ਜ਼ਿਆਦਾ ਦੇਖੀ ਨਹੀਂ ਗੀ।
ਠੀਕ ਹੈ। ਹੂੰ।
ਐਵੇਂ ਆਪਾਂ ਕਹਿ ਦਈਏ ਵੀ 3 ਜਾਂਦੀ ਹੈ, 4 ਜਾਂਦੀ ਹੈ, ਜਿੱਥੋਂ ਤੱਕ ਏਰੀਆ ਆਪਣਾ ਉੱਥੋਂ ਤੱਕ ਆਪਾਂ ਦੱਸ ਸਕਦੇ ਹਾਂ।
ਹੂੰ। ਠੀਕ ਹੈ।
ਹਾਂਜੀ।
ਅੱਛਾ ਬਾਈ, ਇਹ ਜਦੋਂ ਤੁਸੀਂ ਹਨਾ ਇਹ ਸ਼ੁਰੂਆਤ ਕੀਤੀ ਸੀਗੀ, ਉਹ ਪਰਿਵਾਰ ਦਾ ਕੀ ਸੀਗਾ ਰਿਵਰਟ ਫਿਰ?
ਪਰਿਵਾਰ ਨੇ ਤਾਂ ਕੁਛ ਨਹੀਂ ਆਖਿਆ ਸੀ ਮੈਨੂੰ ਜੀ, ਪਰਿਵਾਰ ਨੇ ਤਾਂ ਕੁਛ ਵੀ ਨਹੀਂ ਆਖਿਆ ਸੀ।
ਹੂੰ।
ਮੈਂ ਬਸ ਸ਼ੁਰੂਆਤ ਕਰ ਲਈ, ਕਰਕੇ ਤੇ ਆਦਾ ਜਦੋਂ ਧੰਦਾ ਤੋਰ ਲਿਆ, ਬਾਕੀ ਉਹ ਆਂਦੇ ਠੀਕ ਆ ਧੰਦਾ।
ਹੂੰ। ਹੂੰ।
ਹਾਂ, ਉਹ ਆਂਦੇ ਧੰਦਾ ਵਧੀਆ।
ਹੂੰ।
ਚਲੋ ਇੰਨੇ ਨਾਲ ਸਾਥ ਮਿਲਦਾ, ਪਰਿਵਾਰ ਦਾ ਸਾਥ ਬਹੁਤ ਮਿਲਦਾ ਹੁਣ ਮੈਂ ਕਹਿ ਦਈਏ।
ਠੀਕ ਹੈ। ਇਹਦੀ ਫਿਰ ਬਾਈ ਕਮਾਈ ਕਿਹੜੇ ਕਿਹੜੇ ਤਰੀਕਿਆਂ ਨਾਲ ਕੀਤੀ ਜਾ ਸਕਦੀ ਹੈ, ਉਹ ਦੱਸੋ ਸਾਡੇ ਦਰਸ਼ਕ।
ਇੱਕ ਤਾਂ ਸਰੋਂ ਚੋਂ ਹੋ ਸਕਦੀ ਹੈ, ਸਰੋਂ ਚੋਂ ਸ਼ਹਿਦ ਕੱਢੋ, ਪੋਲਣ ਕੱਢੋ।
ਹਾਂਜੀ। ਹੂੰ।
ਪੋਲਣ ਵੀ ਵਿਕਦਾ ਇਹਦਾ, ਸ਼ਹਿਦ ਵੀ ਵਿਕਦਾ।
ਹੂੰ।
ਠੀਕ ਆ। ਫਿਰ ਮੱਖੀ ਵਧਾਓ, ਮੱਖੀ ਵਧਾ ਕੇ ਜਿੰਨੀ ਕੁ ਆਪਾਂ ਰੱਖ ਸਕਦੇ ਉਨੀ ਕੁ ਰੱਖੋ, ਦੂਜੀ ਵੇਚ ਦਿਓ।
ਹੂੰ। ਠੀਕ ਹੈ।
ਇਸ ਤਰ੍ਹਾਂ ਕਮਾਈ ਹੁੰਦੀ ਹੈ।
ਨਹੀਂ, ਇੱਕ ਤਾਂ ਮੱਖੀ ਤੋਂ ਵੀ ਕਮਾਈ ਜਿਵੇਂ ਮੈਂ ਟੈਕਨੀਕ।
ਇੱਕ ਮੱਖੀ ਤੋਂ ਕਮਾਈ ਹੁੰਦੀ ਹੈ ਜੀ, ਇੱਕ ਪੋਲਨ ਤੋਂ ਕਮਾਈ ਹੁੰਦੀ ਹੈ, ਇੱਕ shahed ਤੋਂ ਕਮਾਈ ਹੁੰਦੀ ਹੈ।
ਹੂੰ। ਠੀਕ ਹੈ।
ਇੱਕ ਰਜੀ ਜਿੱਲੀ ਵੀ ਕੋਈ ਕੱਢ ਸਕਦਾ ਤਾਂ ਕੱਢ ਸਕਦਾ ਜੀ ਉਹ।
ਕੀ ਬਾਈ ਜੀ, ਦੱਸਿਓ ਮਾੜਾ ਜਿਹਾ।
ਰਜੀ ਜਿੱਲੀ ਹੁੰਦੀ ਹੈ ਜਿਹੜੀ ਆਪਣੀ ਰਾਣੀ ਪੈਦਾ ਹੁੰਦੀ ਹੈ ਜਿੱਥੋਂ ਆਂਡਾ ਪੈ ਕੇ ਰਜੀ ਜਿੱਲੀ ਬੱਚਾ ਪੈਦਾ ਹੁੰਦਾ, ਸਾਰੇ ਉਹ ਪੈਦਾ ਹੁੰਦਾ, ਉਹਦੇ ਨਾਲ ਪੈਦਾ ਹੁੰਦੀ ਹੈ।
ਠੀਕ ਹੈ। ਹੂੰ। ਵੀ ਮੰਨ ਲਓ ਵੀ ਬੰਦੇ ਕੋਲੇ 100 ਬਕਸਾ ਹਨਾ, 100 ਬਕਸੇ ਕਿੰਨੇ ਚਿਰ ਬਾਅਦ ਮਤਲਬ ਵਧੀ ਜਾਂਦੇ ਰਹਿੰਦੇ ਆ ਤੇ ਉਹ ਵਧਾਉਣ ਦਾ ਤਰੀਕਾ ਕਿਵੇਂ?
ਹਾਂਜੀ ਵੀਰੇ, ਸਰੋਂ ਤੇ ਵੱਧਦੀ ਆ ਮੱਖੀ ਜਾਂ ਬਾਜਰੇ ਤੇ ਜਾਂ ਸਰੋਂ ਤੇ, ਠੀਕ ਆ।
ਠੀਕ ਹੈ। ਹੂੰ।
ਉਹ ਕਿਸਮਤ ਆ ਯਾਰ, ਉਹ ਆਪਾਂ ਇਹ ਨਹੀਂ ਕਹਿ ਸਕਦੇ ਵੀ 100 ਤੋਂ ਆਪਾਂ 100 ਹੀ ਕਰ ਲਾਂਗੇ।
ਹੂੰ। ਹੂੰ।
ਅੱਗੇ ਇਦੋਂ ਪਹਿਲਾਂ 10 ਸਾਲ ਪਹਿਲਾਂ ਵੀ ਦੁੱਗਣੀ ਮੱਖੀ ਹੋ ਜਾਂਦੀ ਸੀ, 100 ਤੋਂ 200 ਹੋ ਜਾਂਦੀ।
ਹਾਂਜੀ। ਠੀਕ ਹੈ। ਹੂੰ।
ਹੁਣ ਸਪਰੇਆਂ ਦੀ ਮਾਰ ਬਹੁਤ ਪੈਂਦੀ ਹੈ।
ਠੀਕ ਹੈ।
ਹੁਣ ਕੋਈ ਝੋਨੇ ਤੇ ਸਪਰੇਅ ਹੋ ਗਈ ਜਾਂ ਬਾਜਰੇ ਤੇ ਵੀ ਸਪਰੇਅ, ਅੱਗੇ ਨਾ ਕਦੇ ਬਾਜਰੇ ਤੇ ਸਪਰੇਅ ਨਹੀਂ ਸੁਣੀ ਸੀ ਆਪਾਂ, ਹੁਣ ਐਤਕੀ ਪਰਦੇ ਬਾਜਰੇ ਤੇ ਸਪਰੇਅ ਕਰਨ ਲੱਗ ਗਏ।
ਹਾਂਜੀ। ਠੀਕ ਹੈ।
ਫਿਰ ਮੰਨ ਕੇ ਚੱਲੋ ਬੇਰੀਆਂ ਬੂਰੀਆਂ ਤੇ ਬੇਰੀਆਂ ਤੇ ਵੀ ਕਰਦੇ ਆ।
ਹੂੰ।
ਇਸ ਤਰ੍ਹਾਂ ਮੱਖੀ ਘਟਦੀ ਆ।
ਠੀਕ ਹੈ।
ਅੱਗੇ ਦੇਸੀ ਸਰੋਂ ਹੁੰਦੀ ਸੀ, ਸਰੋਂ ਤੇ ਮੱਖੀ ਬਹੁਤ ਜ਼ਿਆਦਾ ਵੱਧਦੀ ਸੀ, ਹੁਣ ਉਨੀ ਸਰੋਂ ਤੇ ਵੀ ਮੱਖੀ ਨਹੀਂ ਵੱਧਦੀ।
ਠੀਕ ਹੈ। ਅੱਛਾ, ਆਪਾਂ shahed ਬਾਰੇ ਵੀ ਗੱਲ ਕਰਦੇ ਹਾਂ ਨਾ, ਇਹ ਫਿਰ ਕਿਵੇਂ ਵਿਕਰੀ ਕਿਵੇਂ ਕਰਦੇ ਆ ਤੁਸੀਂ ਇਹਦੀ ਬਾਈ?
ਹਾਂਜੀ, ਇਹ ਕੰਪਨੀ ਵਾਲੇ ਲੈ ਕੇ ਜਾਂਦੇ ਆ ਸਾਡੇ ਤੋਂ ਜੀ।
ਠੀਕ ਹੈ।
ਅੱਡੋ ਅੱਡੀ ਕੰਪਨੀਆਂ ਬਣੀਆਂ, ਜਿਵੇਂ 5-6 ਕੰਪਨੀਆਂ ਜੀ।
ਚਲੋ ਆਪਾਂ ਨਾਮ ਨਹੀਂ ਲੈਣਾ ਕਿਸੇ ਦਾ।
ਹਾਂ, ਜਿਹਦੇ ਨਾਲ ਆਪਣਾ ਸੰਪਰਕ ਮਿਲਿਆ ਉਸ ਨੂੰ ਆਪਾਂ ਦੇ ਦਿੰਦੇ ਆ ਨਾ।
ਹਾਂਜੀ। ਹਾਂ। ਠੀਕ ਹੈ।
ਨਾ ਲੈਣ ਨੂੰ ਕੀ ਆਪਾਂ ਅਬੋਹਰ ਦਾ ਬੰਦਾ ਆਪਣੇ ਨਾਲ ਆ, ਮੁੰਡਾ ਪੰਕਜ ਆ, ਮੈਂ ਉਹਨੂੰ ਦਿੰਦਾ ਮਾਲ, 15-20 ਸਾਲ ਦੇ ਮਾਲ ਉਹਨੂੰ ਦਿੰਦਾ ਮੈਂ।
ਹਾਂ। ਹਾਂ। ਠੀਕ ਹੈ। ਠੀਕ ਹੈ। ਅੱਛਾ ਬਾਈ, shahed ਦੀ ਅਸਲ ਤੇ ਨਕਲ ਪਹਿਚਾਣ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਤੁਸੀਂ।
shahed ਜਿਹੜਾ ਸਰੋਂ ਦਾ ਜੀ ਉਹ ਜੰਮ ਜਾਂਦਾ, ਉਹਨੂੰ ਆਪਾਂ ਅਗਲਾ ਕਹਿ ਦਿੰਦਾ ਖੰਡ ਪਾਈ ਹੈ, ਖੰਡ ਨਹੀਂ ਪਾਈ ਹੁੰਦੀ, ਉਹ ਸਿਰਫ ਇੱਕ ਜੰਮਦਾ, ਉਹਦੇ 'ਚ ਆਪਣਾ ਹੁੰਦਾ ਕੈਲਸ਼ੀਅਮ ਜ਼ਿਆਦਾ ਹੁੰਦਾ।
ਹੂੰ। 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 ਹੂੰ।
ਜਿਹੜਾ ਸਫੈਦਾ ਟਾਹਲੀ ਆ ਉਹ ਜੰਮਦਾ ਨਹੀਂਗਾ।
ਹੂੰ। ਠੀਕ ਹੈ।
ਹਾਂਜੀ, ਉਹ ਜੰਮਦਾ ਨਹੀਂਗਾ, ਉਹ ਤਾਂ ਕਰਕੇ ਹੋ ਜਾਂਦਾ।
ਠੀਕ ਹੈ। ਹੂੰ। ਨਹੀਂ, ਮੈਂ ਪ੍ਰੈਕਟੀਕਲੀ ਜਾਣਨਾ ਚਾਹੁੰਦਾ ਸੀ ਵੀ ਪ੍ਰੈਕਟੀਕਲ ਕਰਨਾ, ਕੋਈ ਆਪਣੀ ਵੀਡੀਓ ਦੇਖ ਰਿਹਾ ਵੀ ਉਹਨੂੰ ਪਤਾ ਲੱਗ ਜੇ ਵੀ ਯਾਰ ਮੈਂ shahed ਖਰੀਦਿਆ ਬਾਜ਼ਾਰ ਚੋਂ, ਇਹਦੀ ਅਸਲ ਤੇ ਨਕਲ ਦੀ ਪਹਿਚਾਣ ਐਵੇਂ ਹੋ ਸਕਦੀ।
ਇਹ ਵੀਰੇ ਐਸੇ ਹੁੰਦੀ ਹੈ ਜਿਵੇਂ ਤਾਰ ਹੁੰਦੀ ਇੱਕ, ਆਪਾਂ ਜਿਵੇਂ ਤਾਰ ਐ ਤਾਂ ਲੈ ਕੇ ਜਾਂਦੇ ਆ, ਜਿਹੜੀ ਸਹੀ shahed ਹੋਊਗਾ ਨਾ ਉਹਦੀ ਤਾਰ ਟੁੱਟ ਕੇ ਤਾਂ ਨੂੰ ਚੜੂਗੀ।
ਹਾਂਜੀ। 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 ਹਾਂਜੀ।
ਇਹ ਆਪਾਂ ਤਾਰ ਬਣਾ ਕੇ ਐਂ ਚਮਕਾ ਕੇ ਵੇਖ ਲੈਂਦੇ ਆ, ਜਿਹੜੀ ਤਾਰ ਹੁੰਦੀ ਨਾ ਤਾਰ ਤਾਂ ਨੂੰ ਚੜੂਗੀ shahed ਦੀ, ਪਿਓਰ ਦੀ, ਜਿਹਦੇ 'ਚ ਕੋਈ ਮਿਲਾਵਟ ਹੋਈ ਤਾਂ ਨੂੰ ਚੜ੍ਹਦੀ, ਵਿਚਾਲੇ ਟੁੱਟ ਜਾਂਦੀ ਆ।
ਠੀਕ ਹੈ। ਠੀਕ ਹੈ। ਠੀਕ ਹੈ। ਹੋਰ ਵੀ ਕੀ ਤਰੀਕਾ ਹੈਗਾ?
ਆਹ ਚੀਜ਼ ਹੈ, ਹੋਰ ਇਹਦਾ ਕੋਈ ਤਰੀਕਾ ਨਹੀਂ ਜੀ।
ਠੀਕ।
shahed ਵੈਸੇ ਜਿਹੜਾ ਮੱਖੀ ਦਾ shahed ਹੋਊਗਾ ਪਿਓਰ ਹੀ ਹੋਊਗਾ ਜੀ ਉਹ, ਉਹਦੇ 'ਚ ਮਿਲਾਵਟ ਨਾ ਹੋਊਗੀ।
ਠੀਕ ਹੈ। ਅੱਛਾ ਬਾਈ, ਕਈ ਕਲਰਾਂ ਦੇ ਵਿੱਚ ਆਉਂਦਾ, ਉਹ ਕਲਰ ਕਿਵੇਂ ਫਰਕ ਪੈ ਜਾਂਦਾ ਹੈਗਾ?
ਕਲਰ ਜਿਹੜਾ ਸਰੋਂ ਦਾ ਹੁੰਦਾ ਜੀ ਉਹ ਚਿੱਟੇ ਕਲਰ 'ਚ ਹੁੰਦਾ, ਜਿਹੜਾ ਸਫੈਦਾ ਹੁੰਦਾ ਲਾਲ 'ਚ ਹੁੰਦਾ, ਜਿਹੜੀ ਟਾਹਲੀ ਆ ਇਹ ਪੀਲੇ ਕਲਰ 'ਚ ਹੁੰਦੀ ਆ, ਜਿਹੜਾ ਮਲਟੀ ਦਾ ਹੋਊਗਾ ਪੂਰਾ ਕਾਲਾ ਹੋਊਗਾ, ਉਹ ਵੀ ਵਧੀਆ shahed ਹੋਊਗਾ।
ਹੂੰ। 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 ਠੀਕ ਹੈ। ਤੇ ਇਹ ਬਾਈ ਰੇਟ ਵੀ ਇਹਨਾਂ ਦਾ ਅੱਡੋ ਅੱਡ ਹੁੰਦਾ ਕਿ ਸੇਮ?
ਰੇਟ ਅੱਡੋ ਅੱਡੀ ਹੁੰਦਾ ਜੀ, ਸਰੋਂ ਦਾ ਥੋੜ੍ਹਾ ਜਿਹਾ ਘੱਟ ਰੇਟ 'ਚ ਹੁੰਦਾ, ਸਫੈਦਾ ਟਾਹਲੀ ਦਾ ਵੱਧ ਹੁੰਦਾ ਥੋੜ੍ਹਾ ਜਿਹਾ।
ਠੀਕ ਹੈ, ਸਾਰਿਆਂ ਨਾਲੋਂ ਮਹਿੰਗਾ। ਹੂੰ। ਠੀਕ ਹੈ।
ਹਾਂ
ਅੱਛਾ ਬਾਈ, ਜਦੋਂ ਇਹ ਸਾਰਾ ਮਤਲਬ ਹੁਣ ਸੀਜ਼ਨ ਨਹੀਂ ਹੈਗਾ ਹਨਾ shahed ਦਾ, ਤੇ ਫਿਰ ਤੁਸੀਂ ਹੁਣ ਕੀ ਕੰਮ ਕਾਰ ਕਰਦੇ ਆ ਫਿਰ?
ਹਾਂਜੀ ਹਾਂਜੀ। ਹੁਣ ਅਸੀਂ ਇਹਨੂੰ ਖੰਡ ਪਾਈ ਜਾਂਦੇ ਹਾਂ ਜੀ, ਚੀਨੀ ਪਾ ਰਹੇ ਹਾਂ ਘੋਲ ਕੇ, ਜਿੰਨੀ ਬਕਸੇ ਨੂੰ ਲੋੜ ਆ ਉਨੀ ਪਾਉਣੇ ਆ।
ਠੀਕ ਹੈ। ਹੂੰ। ਠੀਕ ਹੈ।
ਜੇ ਕਿੱਲੋਂ ਦੀ ਲੋੜ ਆ ਕਿੱਲੋ ਪਾਉਣੇ ਆ, 2 ਕਿੱਲੋ ਦੀ ਲੋੜ ਆ 2 ਕਿੱਲੋ ਪਾਉਣੇ ਆ, 4 ਕਿੱਲੋ ਦੀ ਲੋੜ ਆ 4 ਕਿੱਲੋ ਪਾਉਣੇ ਆ।
ਹੂੰ। ਠੀਕ ਹੈ।
ਬਕਸੇ ਨੂੰ ਪੱਟ ਕੇ ਵੇਖਦੇ ਆ ਵੀ ਇਹ 'ਚ ਫੀਡ ਹੈਗੀ, ਜੇ ਤਾਂ ਹੈਗੀ ਤਾਂ ਨਹੀਂ ਪਾਉਂਦੇ, ਜੇ ਹੈ ਨਹੀਂ ਤਾਂ ਅਸੀਂ ਤੁਰਤ ਲਿਆ ਕੇ ਪਾਉਣੇ, ਇਸ ਤਰ੍ਹਾਂ ਪਾਉਣੇ।
ਹੂੰ। ਠੀਕ ਹੈ। ਹੂੰ। ਅੱਛਾ ਬਾਈ, ਇਹ ਜਦੋਂ ਮੰਨ ਲਓ ਵੀ ਤੁਸੀਂ ਹਨਾ 48 ਬਕਸਿਆਂ ਤੋਂ ਦੱਸ ਰਹੇ ਆ ਵੀ ਸ਼ੁਰੂ ਕੀਤਾ ਸੀਗਾ, ਘੱਟੋ ਘੱਟ ਵੀ ਜ਼ਰੂਰਤ ਇੰਨੀ ਹੈਗੀ ਆ ਕਿ ਇਦੋਂ ਘੱਟ ਵੱਧ ਵੀ ਹੋ ਸਕਦਾ ਮੈਨੂੰ?
ਹਾਂਜੀ, ਉਹ ਤਾਂ ਵੀਰੇ ਆਪਦੀ ਮਿਹਨਤ ਤਾਂ ਘੱਟ ਵੀ ਹੋ ਸਕਦੇ, ਵੱਧ ਵੀ ਹੋ ਸਕਦੀ, ਉਹ ਤਾਂ ਆਪਦੀ ਪੂੰਜੀ ਵੇਖਣੀ ਆ।
ਹਾਂ।
ਜੇ ਬੰਦੇ ਕੋਲ ਪੂੰਜੀ ਹੈ 100 ਖਰੀਦਣ ਦੀ ਤਾਂ 100 ਵੀ ਖਰੀਦ ਸਕਦਾ, ਨਹੀਂ 50 ਖਰੀਦ ਲੇ, ਆਪਦਾ ਕਾਰੋਬਾਰ ਚੱਲ ਸਕਦਾ ਨਾਲ।
ਹੂੰ। ਹੂੰ।
ਕਾਰੋਬਾਰ ਕਰਨਾ ਬਹੁਤ ਜ਼ਰੂਰੀ ਹੈ ਨਾਲ।
ਸਹੀ ਹੈ।
ਕੋਈ ਵੀ ਕਾਰੋਬਾਰ ਕਰੀਏ ਆਪਾਂ, ਉਹਦੇ ਤੇ ਕੇਰਾਂ ਤਾਂ ਘਾਟਾ ਪੈਂਦਾ ਹੀ ਆ, ਹੌਲੀ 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 ਵਾਧਾ ਹੁੰਦਾ।
ਹਾਂਜੀ। ਹੂੰ। ਜ਼ਰੂਰੀ ਨਹੀਂ ਵੀ ਹਰੇਕ।
ਅੱਜ ਤੋਂ 10 ਸਾਲ ਪਹਿਲਾਂ ਨਾ ਵੀਰੇ ਮੱਖੀ ਜਦੋਂ ਲਈ ਸੀ ਨਾ, ਉਦੋਂ ਪੂਰਾ ਹੀ ਇਹ ਸੀਗਾ ਵੀ ਸਾਨੂੰ ਮੱਖੀ ਸਾਲ 'ਚ ਪੈਸੇ ਪੂਰੇ ਕਰਦੀ ਸੀ।
ਹਾਂਜੀ। ਠੀਕ ਹੈ।
ਹੁਣ ਪੂਰਾ ਹੀ ਕਹਿੰਦੇ ਆ ਵੀ ਸਾਲ 'ਚ ਪੈਸੇ ਪੂਰੇ ਕਰਦੀ ਸੀ।
ਹੂੰ।
ਹੁਣ ਉਹ ਦਵਾਈਆਂ ਦੇ ਕਾਰਨ ਕਈ ਵਾਰੀ ਘਾਟਾ ਹੀ ਪੈ ਜਾਂਦਾ, ਆਹ ਚੀਜ਼ ਹੈ।
ਹੂੰ। ਅੱਛਾ, ਜਿਹੜੀ ਸ਼ਹਿਦ ਦੀ ਮੱਖੀ ਹੈ ਬਾਈ ਹਨਾ, ਕੁਦਰਤ ਨੇ ਬਹੁਤ ਵਧੀਆ ਜੀਵ ਬਣਾਇਆ ਹਨਾ, ਵੇਖੋ ਫਲਾਂ ਸਬਜ਼ੀਆਂ ਸਾਰੀਆਂ ਵੀ ਪਰਾਗਣ ਕਿਰਿਆ ਦੇ ਨਾਲ ਤਿਆਰ ਹੁੰਦੀਆਂ।
ਹਾਂਜੀ, ਮੈਂ ਨਾ ਯਾਰ ਵੀ ਜੋ ਕੁਦਰਤ ਨੇ ਸੂਹ ਦਿੱਤੀ ਆ ਸਾਰੀ ਇਹ ਮੱਖੀ ਨੂੰ ਦਿੱਤੀ ਆ, ਇਨਸਾਨ ਨੂੰ ਵੀ ਓਡੀ ਸੂਹ ਨਹੀਂ ਦਿੱਤੀ ਜਿੱਡੀ ਮੱਖੀ ਨੂੰ ਦਿੱਤੀ ਆ।
ਹਾਂਜੀ। ਕੋਈ ਸਾਨੂੰ ਵੀ ਗੱਲ ਦੱਸੋ ਵੀ ਜਿਵੇਂ ਤੁਹਾਨੂੰ 20 ਸਾਲ ਦਾ ਹੋ ਗਿਆ ਇਹਨਾਂ ਦੇ ਨਾਲ ਹੀ ਰਹਿੰਦੇ ਹਨਾ, ਜਿਵੇਂ ਤੁਸੀਂ ਦੱਸਦੇ ਸੀ ਵੀ ਮੇਰੀ ਮੱਖੀਆਂ ਤੋਂ ਹੀ ਸ਼ੁਰੂਆਤ, ਉਹ ਗੱਲ ਵੀ ਸਾਡੇ ਦਰਸ਼ਕਾਂ ਨੂੰ।
ਹਾਂਜੀ ਹਾਂਜੀ, ਮੱਖੀ ਦਾ ਇਉਂ ਜੀ, ਇਹਦੇ ਨਾਲ ਮੋਹ ਪੈ ਗਿਆ ਬੜਾ ਬੜਾ ਮੋਹ ਇਹਦੇ ਨਾਲ।
ਹੂੰ। ਹੂੰ।
ਲੜ ਜੇ ਕੋਈ ਦੁੱਖ ਨਹੀਂਗਾ, ਜਿੰਨੀ ਮਰਜ਼ੀ ਲੜ ਜੇ, 100 ਲੜ ਜੇ, 50 ਲੜ ਜਾਣ, ਕੋਈ ਸੋਚ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਸਾਨੂੰ, ਨਾ ਕੋਈ ਘੇਰ ਚੜੇ, ਕੁਛ ਨਹੀਂ ਹੁੰਦਾ ਸਾਨੂੰ।
ਹੂੰ। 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 ਹੂੰ।
ਤਾਂ ਜੇ ਮੱਖੀ ਲੜਦੀ ਖੁਸ਼ੀ ਚੜ੍ਹਦੀ ਆ ਵੀ ਸਾਡੀ ਮੱਖੀ 'ਚ ਤੰਤ ਆ, ਵੀ ਸਾਨੂੰ ਇਸ ਚੀਜ਼ ਲੱਗਦਾ ਸਾਡੀ ਮੱਖੀ 'ਚ ਤਾਕਤ ਆ, ਸਾਨੂੰ ਇਸ ਤਰ੍ਹਾਂ ਲੱਗਦਾ।
ਹੂੰ। ਹੂੰ। ਕੋਈ ਇਹਦੇ ਬਾਰੇ ਇੰਟਰਸਟਿੰਗ ਫੈਕਟ, ਜਿਵੇਂ ਤੁਸੀਂ ਦੱਸ ਰਹੇ ਸੀ ਵੀ ਕੁਦਰਤ ਨੇ ਬਹੁਤ ਸੋਹਣਾ ਜੀਵ ਬਣਾਇਆ ਹੈ।
ਕੁਦਰਤ ਨੇ ਜੀਵ ਬਣਾਇਆ ਵੀ ਬਹੁਤ ਸਿਆਣਾ ਬਣਿਆ ਵੀ ਆਪਣੇ ਘਰੇ ਵੜਦਾ, ਆਪਣੇ ਬਕਸੇ 'ਚ ਵੜਨਾ, ਦੂਜੇ ਨੂੰ ਵੜ ਨਹੀਂ ਦੇਣਾ।
ਹੂੰ। ਹੂੰ। ਹੂੰ।
ਬਾਕੀ ਆਪਦੀ ਇਹਨੇ ਪੂਰੀ ਦੇਖਭਾਲ ਕਰਨੀ ਹੈ ਬਕਸੇ ਦੀ, ਬਕਸੇ ਦੀ ਵਿੱਚੋਂ ਸਫਾਈ ਵੀ ਕਰਨੀ ਆ।
ਹੂੰ।
ਜਿਵੇਂ ਆਪਾਂ ਘਰ ਦੀ ਸਫਾਈ ਕਰਦੇ ਨਾ, ਬਕਸੇ ਦੀ ਸਫਾਈ ਵੀ ਐਸੇ ਕਰਦੀ ਆ।
ਅੱਛਾ। ਹਾਂ। ਠੀਕ ਹੈ।
ਅੱਗੋਂ ਮਾੜਾ ਮੂੰਹ ਨੀਵਾਂ ਕਰਦੇ ਤੇ ਬਕਸੇ ਦੀ ਸਫਾਈ ਆਟੋਮੈਟਿਕ ਹੀ ਕਰਦੀ ਹੈ ਮੱਖੀ।
ਹਾਂਜੀ। ਠੀਕ ਹੈ।
ਹਾਂ, ਬਾਕੀ ਮੇਰੇ ਕੋਲੇ ਬੰਦੇ ਲੱਗੇ ਆ ਜਿਹੜੇ 5-6 ਬੰਦੇ ਲੱਗੇ ਆ, ਪੁਰਾਣੇ ਬੰਦੇ ਆ, ਵਧੀਆ ਸੂਝਵਾਨ ਬੰਦੇ ਆ, ਬਹੁਤ ਵਧੀਆ ਕੰਮ ਕਰਦੇ ਆ।
ਹਾਂਜੀ। ਠੀਕ ਹੈ। ਹੂੰ। ਠੀਕ ਹੈ।
ਪੂਰੀ ਇਹਨਾਂ ਤੇ ਤਸੱਲੀ ਆ ਵੀ ਇਹ ਬਿਨਾਂ ਤਸੱਲੀ ਤੋਂ ਬੰਦਾ ਨਹੀਂ ਕੋਈ।
ਠੀਕ ਹੈ। ਅੱਛਾ, ਆਪਾਂ ਥੋੜਾ ਦਿਖਾਈਏ ਨਾ ਦਰਸ਼ਕਾਂ ਨੂੰ, ਆਜੋ ਕੈਮਰਾ ਪਰਸਨ ਨੂੰ ਕਹਾਂ ਕਿ ਥੋੜਾ ਜਿਹਾ ਬਾਈ ਆ ਜੇ ਇੱਧਰ ਵੀ ਆ, ਇੱਧਰੋਂ ਚੱਲਦੇ ਆਪਾਂ ਨਾ, ਜਿਵੇਂ ਆਹ ਬਾਕਸ ਆ ਬਾਈ ਹਨਾ, ਵੀ ਇੱਥੋਂ ਦੀ ਐਂਟਰ ਹੋਣਾ ਮੱਖੀ ਨੇ।
ਹਾਂਜੀ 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 ਹਾਂਜੀ, ਇੱਥੋਂ ਦੀ ਐਂਟਰ ਹੋਣਾ ਜੀ, ਇਹਨੇ ਇੱਥੋਂ ਦੀ ਰਾਹ ਬਣਾ ਲਿਆ ਆਪਦਾ, ਵੀ ਇੱਥੋਂ ਦੀ ਆਉਣਾ ਇੱਥੋਂ ਦੀ ਜਾਣਾ।
ਹਾਂਜੀ।
ਜੇ ਬਕਸਾ ਜਾ ਕੇ ਪਾਸੇ ਕਰਤਾ ਨਾ, ਇੱਥੇ ਘੁੰਮੀ ਜਾਊਗੀ ਵੀਰੇ ਇਹ ਬਕਸੇ 'ਚ, ਇੱਥੇ ਲਿਆ ਕੇ ਰੱਖੋ, ਇੱਥੇ ਘੁੰਮੀ ਜਾਊਗੀ ਇਹ।
ਠੀਕ। ਹਾਂਜੀ। ਵੀ ਇੱਥੇ ਲਿਆ ਕੇ ਰੱਖੋ ਬਕਸਾ। ਅੱਛਾ, ਠੀਕ ਹੈ।
ਹਾਂਜੀ, ਜਾਂ ਇੱਥੋਂ 5-7 ਕਿਲੋਮੀਟਰ ਆੜ ਪਾਸੇ ਲੈ ਕੇ ਜਾਣਾ ਪਊਗਾ ਵੀਰੇ।
ਠੀਕ ਹੈ।
ਹਾਂ
ਵੀ ਜਦੋਂ ਤੁਸੀਂ ਮਤਲਬ ਲੈ ਕੇ ਜਾਂਦੇ ਆ, ਟਰਾਂਸਫਰ ਕਰਦੇ ਆ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਉਦੋਂ ਫਿਰ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਬਾਕਸ 'ਚ ਮੱਖੀਆਂ ਪੂਰੀਆਂ ਹੋ?
ਹਾਂਜੀ ਹਾਂਜੀ, ਮੱਖੀ ਸ਼ਾਮ ਨੂੰ ਪੂਰੀ ਹੋ ਜਾਂਦੀ ਹੈ ਬਕਸੇ 'ਚ। ਜਦੋਂ ਮਾੜਾ ਹਨੇਰਾ ਹੁੰਦਾ ਨਾ, ਮੂੰਹ ਹਨੇਰਾ ਜਿਹਾ ਹੁੰਦਾ, ਉਦੋਂ ਚੱਕਦੇ ਹਾਂ ਅਸੀਂ, ਖੁੱਲੇ ਮੂੰਹ ਹੀ ਚੱਕਦੇ ਹਾਂ ਅਸੀਂ ਮੱਖੀ।
ਠੀਕ ਹੈ। ਠੀਕ ਹੈ। ਹੂੰ।
ਉੱਥੇ ਸਵੇਰ ਜਾ ਕੇ ਖੁੱਲੇ ਮੂੰਹ ਲਾ ਦਿੰਦੇ ਹਾਂ, ਜਾਂ ਉੱਪਰ ਦੀ ਜਾਲ ਪਾ ਲੈਂਦੇ ਹਾਂ ਵੀ ਰਸਤੇ ਦੇ ਵਿੱਚ ਕੋਈ ਮੱਖੀ ਨਿਕਲੇ ਨਾ ਜਾਂ ਕਿਸੇ ਦਾ ਕੋਈ ਲੜੇ ਨਾ ਕਿਸੇ ਦੇ, ਉੱਪਰ ਦੀ ਜਾਲ ਪਾ ਲੈਂਦੇ ਹਾਂ, ਇਸ ਤਰ੍ਹਾਂ ਹੋ ਜਾਂਦਾ ਜੀ।
ਅੱਛਾ, ਠੀਕ ਹੈ। ਹਾਂ। ਠੀਕ ਹੈ। ਠੀਕ ਹੈ। ਚਲੋ ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੋਈ ਜ਼ਰੂਰ ਸੁਨੇਹਾ ਦਿਓ ਜੇ ਤੁਹਾਡਾ ਕੋਈ ਤਜਰਬਾ ਰਿਹਾ।
ਇਹੀ ਸੁਨੇਹਾ ਜੀ, ਕੋਈ ਖੇਤੀਬਾੜੀ ਦੇ ਨਾਲ ਕੋਈ ਕਾਰੋਬਾਰ ਕਰੋ, ਜਿੰਨਾ ਵੀ ਹੋ ਸਕਦਾ ਅਗਲਾ ਉਨਾ ਹੀ ਕਰੇ, ਜਿੰਨੇ ਅਗਲੇ ਦੀ ਪੂੰਜੀ ਉਨਾ ਹੀ ਕਰੇ।
ਹੂੰ। ਹੂੰ।
ਆਪਾਂ ਇਹ ਨਹੀਂ ਆਂਦੇ ਕੋਈ 1000 ਬਕਸਾ ਲੈ ਲੇ, ਕੋਈ 500 ਲੈ ਲੇ, ਵੀ ਜਿੰਨੇ ਅਗਲੇ ਦੀ ਪੂੰਜੀ ਉਹਨਾਂ ਲੈ ਲੇ, 100 ਲੈ ਲੇ, 50 ਲੈ ਲੇ, ਜਿੰਨੀ ਵੀ ਸਹਾਇਤਾ ਹੁੰਦੀ ਹੈ, ਜਿੰਨੀ ਆਪਾਂ ਤੋਂ ਮਦਦ ਹੋਈ ਆਪਾਂ ਨਾ ਅਗਲੇ ਦੀ ਕਰਾਂਗੇ।
ਹੂੰ। ਜੀ। ਹੂੰ।
ਜਿਹੜਾ ਆਪਾਂ ਤੋਂ ਮਦਦ ਮੰਗੂਗਾ ਨਾ, ਦਿਲੋਂ ਮਦਦ ਕਰਾਂਗੇ ਫੁੱਲ।
ਹੂੰ। ਠੀਕ ਹੈ।
ਜਿੰਨੀ ਵੀ ਸਹਾਇਤਾ ਹੋਈ ਉਨੀ ਕਰਾਂਗੇ।
ਹੂੰ।
ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਈ, ਬੰਦੇ ਦੀ ਜ਼ਰੂਰਤ ਹੋਈ, ਬੰਦਾ ਵੀ ਦੇਵਾਂਗੇ।
ਠੀਕ ਹੈ।
ਹਾਂਜੀ, ਆਪਾਂ ਤਾਂ ਇਹੀ ਕਰ ਸਕਦੇ ਹਾਂ ਨਾ।
ਅੱਛਾ ਬਾਈ, ਹਾਂ, ਟੈਕਨੀਕਲੀ ਜਾਣਕਾਰੀ ਦੀ ਲੋੜ ਵੱਧ ਆ ਅੱਜ ਦੇ ਸਮੇਂ ਦਾ ਲੋੜ।
ਹਾਂ,
ਅੱਛਾ ਬਾਈ, ਇੱਕ ਇਹ ਦੱਸਿਓ ਵੀ ਜਿਹੜੇ ਆਪਣੇ ਘਰਾਂ ਦੇ ਵਿੱਚ ਕਈ ਵਾਰੀ ਮਧੂ ਉਹ ਕਿਹੜੀਆਂ ਮੱਖੀਆਂ ਹੁੰਦੀਆਂ ਜਿਨ੍ਹਾਂ ਦੇ ਹਾਂਜੀ, ਦੋ ਤਰ੍ਹਾਂ ਦੀ।
ਡੂਮਣਾ ਮੱਖਾਂ, ਡੂਮਣੀ, ਹਾਂ ਵੱਡੀ ਮੱਖੀ ਹੁੰਦੀ ਡੂਮਣੀ, ਇੱਕ ਦੇਸੀ ਮੱਖੀ ਹੁੰਦੀ ਨਿੱਕੀ ਹੁੰਦੀ ਆ।
ਹਾਂਜੀ।
ਦੇਸੀ 'ਚ ਤਾਂ ਇਹੀ ਆ ਗਈ ਨਾ ਮੱਖੀ, ਉਹ ਜਿਹੜੀ ਫਲਾਤੂ ਮੱਖੀ ਵੱਜਦੀ ਆ, ਉਹ ਜਿਹੜੀ ਨਿੱਕੀ ਮੱਖੀ ਹੁੰਦੀ ਆ ਆਪਣੇ, ਉਹ ਬਕਸੇ 'ਚ ਨਹੀਂ ਰਹਿ ਸਕਦੀ।
ਠੀਕ ਹੈ।
ਇਹ ਪਾਲੂ ਮੱਖੀ ਆ।
ਠੀਕ ਹੈ। ਠੀਕ ਹੈ।
ਇੱਕ ਡੂਮਣਾ, ਉਹ ਥੋੜ੍ਹਾ ਜਿਹਾ ਵੱਡੀ ਹੁੰਦੀ ਆ ਬਾਹਲੀ, ਉਹਦਾ ਸ਼ਾਇਦ ਨਾ ਥੋੜ੍ਹਾ ਥੋੜ੍ਹਾ ਫਰਕ 'ਚ ਹੁੰਦਾ ਇਹਦੇ ਨਾਲ।
ਹਾਂਜੀ। ਠੀਕ ਹੈ। ਠੀਕ ਹੈ।
ਹਾਂ, ਉਹਦਾ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਸ਼ਹਿਦ ਹੁੰਦਾ, ਇਹਦਾ ਸ਼ਹਿਦ ਦੇਸੀ ਮੱਖੀ 'ਚ ਆ ਜਾਂਦਾ।
ਠੀਕ ਹੈ। ਦੇਸੀ ਮੱਖੀ ਜੀ।
ਹਾਂਜੀ,
ਠੀਕ ਹੈ, ਵੀ ਉਹ ਹੁੰਦਾ ਵੀ ਉਹ ਸੇਮ ਹੀ ਹੈ ਸਾਰਾ।
ਸ਼ਹਿਦ ਤਾਂ ਇੱਕੋ ਫੁੱਲ ਤੋਂ ਆਉਂਦਾ ਜੀ।
ਠੀਕ ਹੈ।
ਹਾਂ, ਸ਼ਹਿਦ ਤਾਂ ਉਹਨੇ ਫੁੱਲ ਤੋਂ ਲਿਆਉਣਾ।
ਓਕੇ।
ਹਾਂਜੀ, ਉਸੇ ਫੁੱਲ ਤੋਂ ਉਹਨੇ ਲੈਣਾ, ਉਸੇ ਤੋਂ ਇਹਨੇ ਲੈਣਾ, ਸ਼ਹਿਦ ਤਾਂ ਫੁੱਲ ਤੋਂ ਹੀ ਆਉਣਾ। ਇਸ ਕਰਕੇ ਉਹ ਆਪਦਾ ਵਿਚਾਰਾ ਕਰੀ ਜਾਂਦੀ ਹੈ, ਆਪਦਾ ਕਰੀ ਜਾਂਦੀ ਹੈ।
ਤੇ ਬਾਈ ਜਿਵੇਂ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਵੀ ਹਨਾ, ਇੱਕ ਵੀ ਜਦੋਂ ਇਹ ਆਪਾਂ ਡਿਫਰੈਂਸ ਸਮਝਾਉਣੇ ਆ ਲੋਕਾਂ ਨੂੰ ਹਨਾ ਵੀ ਚੀਜ਼ਾਂ ਦਾ, ਇਹ ਉਹਦੀ ਕੇਅਰ ਵੀ ਮਤਲਬ ਕਈ ਥਾਵਾਂ ਤੇ ਉਹ ਲੋਕ ਐਂ ਹੀ ਲਾ ਲੈਂਦੇ ਹੈਗੇ, ਉਹਦਾ ਵੀ ਐਂ ਲੱਗ ਚੱਲ ਸਕਦਾ ਕਿਤੇ?
ਹਾਂ, ਚੱਲ ਜਾਂਦਾ, ਉਹਦਾ ਵੀ ਚੱਲੀ ਜਾਂਦਾ, ਲੋਕ ਚੋਈ ਜਾਂਦੇ, ਉਹਨੂੰ ਵੀ ਚੋਈ ਜਾਂਦੇ ਆ। ਆਹ ਵਿਚਾਰੇ ਫਿਰਦੇ ਹੁੰਦੇ ਮੋਟਰਸਾਈਕਲਾਂ 'ਤੇ, ਤੇ ਚੋਈ ਜਾਂਦੇ ਆ।
ਹੂੰ। ਹੂੰ।
ਇਹ ਤਾਂ ਇਉਂ ਵੀਰੇ, ਜਿਹੜਾ ਸ਼ਹਿਦ ਆ ਨਾ, ਸ਼ਹਿਦ ਖਾਣ ਦਾ ਤਰੀਕਾ ਬੜਾ।
ਹੂੰ। ਠੀਕ ਹੈ।
ਇੱਕ ਤਾਂ ਆਪਾਂ ਸਕੰਜਵੀ ਪੀਂਦੇ ਆ, ਉਹਦੇ ਵਿੱਚ ਪਾ ਕੇ ਪੀਓ, ਪੇਟ ਨਹੀਂ ਵੱਧਦਾ, ਸ਼ੂਗਰ ਨਹੀਂ ਹੁੰਦਾ, ਖੰਡ ਦਾ ਵੀ ਸਾਥ ਦਿੰਦਾ, ਕੰਮ ਦਿੰਦਾ ਇਹ।
ਹੂੰ। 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 ਹੂੰ।
ਇਹ 80 ਰੋਗ, ਘੱਟ ਤੋਂ ਘੱਟ 80 ਗੁਣ ਆ ਇਹਦੇ ਚ ਸ਼ਹਿਦ ਚ, ਤੇ 80 ਰੋਗ ਹੀ ਤੋੜਦਾ।
ਠੀਕ ਹੈ। ਠੀਕ ਹੈ। ਹੂੰ।
ਜਿਹਦੇ ਚ ਗੁਣ ਹੋਣਗੇ ਉਹੀ ਤੋੜੂਗਾ ਨਾ।
ਬਿਲਕੁਲ ਸਹੀ ਗੱਲ ਹੈ।
ਹਾਂਜੀ
ਅੱਛਾ, ਆਪਾਂ ਡਿਫਰੈਂਸ ਵੀ ਉਹ ਸਮਝਾਇਆ ਨਾ ਵੀ ਸਾਰਾ ਦਾ ਅਲੱਗ-ਅਲੱਗ ਹੁੰਦਾ ਹੈਗਾ, ਇਹ ਚੀਜ਼ ਕਲਰ ਦਾ ਵੀ ਫਰਕ ਪੈ ਜਾਂਦਾ ਪੂਰਾ।
ਹਾਂਜੀ ਹਾਂਜੀ।
ਤੇ ਲੋਕ ਫਿਰ ਕਿਹੜੇ ਦੀ ਜ਼ਿਆਦਾ ਮੰਗ ਕਰਦੇ ਹੈਗੇ ਆ?
ਜ਼ਿਆਦੇ ਮੰਗ ਇਹਦੀ ਕਰਦੇ ਵੀ ਜਿਹੜਾ ਜੰਮਦਾ ਨਹੀਂ।
ਠੀਕ ਹੈ।
ਹੁਣ ਲੋਕਾਂ ਨੂੰ ਇਹ ਨਹੀਂ ਪਤਾ ਵੀ ਕੈਲਸ਼ੀਅਮ ਜ਼ਿਆਦੇ ਆ ਉਹਦੇ ਚ, ਕੈਲਸ਼ੀਅਮ ਕਰਕੇ ਉਹ ਸ਼ਾਇਦ ਜੰਮਦਾ, ਸ਼ਾਇਦ ਉਹ ਵੀ ਪਿਓਰ ਹੁੰਦਾ।
ਹਾਂ। ਹੂੰ। ਹੂੰ।
ਹੁਣ ਇਹਦੇ ਚ ਕੈਲਸ਼ੀਅਮ ਹੀ ਨਹੀਂ ਗਾ।
ਮੰਨ ਲਓ ਵੀ ਆਹ ਤੁਹਾਡੇ ਤੋਂ ਕੋਈ ਇੱਕ ਪੈਕਿੰਗ ਚ ਲੈ ਗਿਆ ਬਾਈ ਹਨਾ, ਜਿਹੜਾ ਵੀਡੀਓ ਦੇ ਵਿੱਚ ਆ ਰਿਹਾ, ਕਿੰਨਾ ਚਿਰ ਮਿਆਦ ਹੈਗੀ ਇਹਦੀ?
ਹਾਂਜੀ ਹਾਂਜੀ। ਇਹਦੀ ਘੱਟ ਤੋਂ ਘੱਟ ਵੀ ਆਪਾਂ 50 ਸਾਲ ਦੀ ਮਨਿਆਦ ਦੇ ਸਾਂ, 50 ਸਾਲ ਦੀ ਆਪਾਂ ਲਿਖ ਕੇ ਦਿੰਦੇ ਹਾਂ ਇਹ ਚੀਜ਼ ਦੀ।
ਠੀਕ ਹੈ। ਠੀਕ ਹੈ।
ਖਰਾਬ ਹੋ ਜੇ, ਜੰਮ ਜੇ, ਕੁਛ ਵੀ ਹੋ ਜੇ, ਇਹਨੂੰ ਆਪਾਂ ਗਰੰਟੀ ਦੇਵਾਂਗੇ।
50 ਸਾਲ ਵੀ ਐਂ ਪਿਆ ਰਹੇ ਭਲਾ ਦੀ ਹੈ।
ਹਾਂਜੀ, ਹਾਂ, ਕੱਚ ਦੇ ਭਾਂਡੇ 'ਚ ਪਿਆ ਰਹੇ ਬਸ।
ਠੀਕ ਹੈ।
ਹਾਂਜੀ,
50 ਸਾਲ ਦਾ ਕਰ ਹੀ ਹੁੰਦੇ ਆ ਬਾਈ ਵੈਸੇ।
ਨਹੀਂ ਖਰਾਬ ਨਹੀਂ ਹੁੰਦਾ ਵੀਰੇ, ਸ਼ਹਿਦ ਨਹੀਂ ਖਰਾਬ ਹੁੰਦਾ।
ਅੱਛਾ, ਵੀ ਸ਼ਾਇਦ ਪਿਓਰ ਹੋਵੇ।
ਹਾਂਜੀ, ਆਪਣੇ ਕੋਲੇ ਯਾਰ ਵੀ ਜਦੋਂ ਦਾ ਕੰਮ ਕਰਦਾ ਉਦੋਂ ਸੀਸੀ ਪਈ ਇੱਕ।
ਠੀਕ। ਅੱਛਾ, ਠੀਕ ਹੈ।
ਹਾਂ, ਉਦੋਂ ਦੀ ਸੀਸੀ ਪਈ ਹੈ, ਕੱਢ ਕੇ ਦਿਖਾ ਦਿਆਂਗੇ ਆਪਾਂ।
ਠੀਕ ਹੈ।
ਉਦੋਂ ਦਾ ਹੀ ਮੇਰਾ ਰੱਖਿਆ ਪਿਆ, ਉਹ ਬੋਤਲ 'ਚ ਪਾ ਕੇ ਰੱਖਿਆ ਪਿਆ, ਨਾਲੇ ਪਲਾਸਟਰ ਦੀ ਬੋਤਲ 'ਚ ਪਾ ਕੇ ਰੱਖਿਆ ਪਿਆ।
ਠੀਕ ਹੈ। ਠੀਕ ਹੈ।
ਤੇ ਜੇ ਕਾਲੀ ਖੰਘ ਵਾਲੇ ਕੋਈ ਆ ਜੇ ਨਾ, ਤੇ ਆਪਾਂ ਦੇ ਦਿੰਦੇ ਆ, ਉਹਦੇ ਨਾਲ ਖੰਘ ਹਟ ਜਾਂਦੀ ਹੈ।
ਅੱਛਾ, ਠੀਕ ਹੈ।
ਹਾਂਜੀ, ਬਹੁਤ ਪੁਰਾਣਾ ਸ਼ਹਿਦ ਆ ਉਹ।
ਹੂੰ, ਠੀਕ ਹੈ ਬਾਈ।
ਤੇ ਜਦੋਂ ਦਾ 22 23 ਸਾਲ ਹੋ ਗਏ ਕੰਮ ਕਰਦੇ ਨੂੰ, ਉਦੋਂ ਦਾ ਸ਼ਹਿਦ ਪਿਆ ਮੇਰੇ ਕੋਲੇ ਉਹ। ਸਿਰਫ ਆਪਾਂ ਵੇਖਣ ਦੇ ਮਾਰੇ ਰੱਖਿਆ ਵੀ ਕਿੰਨਾ ਚਿਰ ਰਹਿੰਦਾ ਉਹ।
ਜਿੰਨਾ ਪੁਰਾਣਾ ਉਨਾ ਹੀ ਚੰਗਾ ਫਿਰ।
ਹਾਂ, ਉਨਾ ਹੀ ਚੰਗਾ ਜੀ। ਜਿੰਨਾ ਪੁਰਾਣਾ ਹੋਈ ਜਾਊ, ਉਨਾ ਹੀ ਮਜ਼ਬੂਤ ਹੋਈ ਜਾਊਗਾ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਬੇਅੰਤ ਜੀ, ਤੁਸੀਂ ਸਮਾਂ ਕੱਢਿਆ ਜੀ।
ਹਾਂਜੀ, ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ।
ਇਹ ਸਨ ਬੇਅੰਤ ਸਿੰਘ, ਜਿਹੜੇ ਸ਼ਹਿਦ ਦੀ ਮੱਖੀ ਪਾਲਣ ਦਾ ਲਗਭਗ 20 ਸਾਲ ਤੋਂ ਕੰਮ ਕਰ ਰਹੇ ਆ ਤੇ ਇਹਨਾਂ ਦਾ ਤਜਰਬਾ ਵੀ ਕਾਫੀ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੀ ਸ਼ਹਿਦ ਦੀ ਮੱਖੀ ਪਾਲਣ ਬਾਰੇ ਰੌਚਕ ਜਾਣਕਾਰੀ ਪਸੰਦ ਆਈ ਹੋਵੇਗੀ। ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ, ਮਿਲਦੇ ਹਾਂ ਕਿਸੇ ਹੋਰ ਪ੍ਰੋਗਰਾਮ ਦੇ ਨਾਲ।